ਸੱਚ ਇਹ ਨਹੀਂ ਹੈ ਕਿ ਸੈਨੇਟ ਤੇ ਸਿੰਡੀਕੇਟ ਬਹਾਲ ਹੋ ਗਈ, ਸੱਚ ਇਹ ਹੈ ਕਿ ਸੈਨੇਟ ਤੇ ਸਿੰਡੀਕੇਟ ਨੂੰ ਹੁਣ ਬਹਾਲ ਨਹੀਂ ਕਰੇਗਾ ਕੇਂਦਰ ਤੇ ਉਹ ਹਰ ਹੀਲੇ ਇਸ ਨੂੰ ਆਉਂਦੀਆਂ ਤਰੀਕਾਂ 'ਚ ਲਾਗੂ ਕਰੇਗਾ, ਸਿਰਫ ਤਾਰੀਖ ਬਦਲੀ ਹੈ। ਸਿੰਡੀਕੇਟ ਤੇ ਸੈਨੇਟ ਫਿਲਹਾਲ ਕੰਮ ਕਰਦੀ ਰਹੇ ਉਦੋਂ ਤੱਕ ਜਿਹੜੀ ਤਰੀਕ ਤੱਕ ਅਸੀਂ ਨੋਟੀਫਿਕੇਸ਼ਨ ਨਵਾਂ ਜਾਰੀ ਨਹੀਂ ਕਰਦੇ। ਜਿੱਦਣ ਨੋਟੀਫਿਕੇਸ਼ਨ ਨਵਾਂ ਜਾਰੀ ਹੋ ਗਿਆ, ਉਦਣ ਤੋਂ ਸੈਨੇਟ ਤੇ ਸਿੰਡੀਕੇਟ ਭੰਗ, ਇਹ ਵੀਸੀ ਨੂੰ ਸਾਰੇ ਅਧਿਕਾਰ ਤੇ ਸਿੱਧਾ ਕੇਂਦਰੀਕਰਨ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ, ਉਹ ਕਹਿੰਦੇ ਕਿ ਦਸ ਨਵੰਬਰ ਵੀਹ ਸੌ ਪੱਚੀ ਨੂੰ ਪੰਜਾਬ ਯੂਨੀਵਰਸਿਟੀ ਬੰਦ ਦੀ ਕਾਲ ਤੇ ਅਸੀਂ ਖੜੇ ਹਾਂ। ਵਿਦਿਆਰਥੀ ਸੰਗਠਨ, ਹੋਰ ਵਿਦਿਆਰਥੀ ਵਿੰਗ, ਸਮਾਜਿਕ ਸੰਗਠਨ, ਹੋਰ ਸਮਾਜਿਕ ਧਿਰਾਂ, ਰਾਜਨੀਤਿਕ ਜਮਾਤ ਦੇ ਲੋਕ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਕਲਾਕਾਰ ਨੁਮਾਇੰਦੇ, ਪੱਤਰਕਾਰ ਨੁਮਾਇੰਦੇ, ਸਾਰੀਆਂ ਧਿਰਾਂ ਪੰਜਾਬ ਤੇ ਹਰਿਆਣਾ, ਖਾਸ ਕਰ ਵਿਦਿਆਰਥੀ ਵਿੰਗ ਵਾਲਾ ਉਹ ਤੇ ਪੰਜਾਬ ਸਮੁੱਚਾ, ਇਸ ਆਪਣੀ ਹੋਂਦ ਨੂੰ, ਆਪਣੀ ਵਿਰਾਸਤ ਨੂੰ, ਆਪਣੀ ਜਦੋਜਹਿਦ ਦੇ ਲਈ ਤਿਆਰ ਹੈ ਕਿ ਪੰਜਾਬ ਯੂਨੀਵਰਸਿਟੀ ਬਚਾ ਕੇ ਰੱਖੇ। ਬਾਕੀ ਲੀਡਰ ਹੋਰ ਪਾਰਟੀਆਂ ਦੇ ਆ ਜਾ ਰਹੇ ਨੇ, ਵਿਦਿਆਰਥੀਆਂ 'ਚ ਬੈਠ ਰਹੇ ਨੇ, ਪਰ ਉਹ ਏਕਾ ਕਰਕੇ ਕੋਈ ਰਣਨੀਤੀ ਬਣਾ ਕੇ ਨਹੀਂ ਆ ਰਹੇ। ਵੀ ਕਰ ਲਓ ਬੈਠਕ, ਨੌ ਨੂੰ ਹੀ ਕਰ ਲਓ ਕਿ ਦਸ ਨੂੰ ਸਮੁੱਚੀ ਪੰਜਾਬ ਦੀ ਸਿਆਸੀ ਜਮਾਤ ਨੇ ਕੀ ਸੁਨੇਹਾ ਦੇਣਾ। ਸਰਕਾਰੀ ਧਿਰ ਹੋਵੇ, ਵਿਰੋਧੀ ਧਿਰ ਹੋਵੇ, ਬਾਕੀ ਦਲ ਹੁਣ ਰਾਜਨੀਤਿਕ ਤੌਰ ਦੇ ਉੱਤੇ ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਇੱਕ ਸੁਰ ਹੋ ਕੇ ਆਇਓ, ਫਿਰ ਤਾਂ ਮੰਨੀਏ ਤੁਸੀਂ ਕੋਈ ਨੀਤੀ ਨਾਲ ਆਏ ਹੋ। ਜੇ ਦਿਖਾਉਣੇ ਆ ਰਹੇ ਹੋ ਕਿ ਅਸੀਂ ਵੀ ਵਿਦਿਆਰਥੀਆਂ ਧਰਨੇ 'ਚ ਬੈਠੇ ਹਾਂ, ਫਿਰ ਕੋਈ ਗੱਲ ਨਹੀਂ, ਫਿਰ ਵਿਦਿਆਰਥੀ ਲੜ ਲੈਣਗੇ ਆਪਣੀ ਲੜਾਈ। ਚਿਰਾਂ ਤੋਂ ਉਹਦੀ ਭਾਲ ਜਾਰੀ ਹੈ, ਛਾਪੇਮਾਰੀ ਕਰ ਰਹੇ ਨੇ, ਕਹਿੰਦੇ ਲੱਭ ਨਹੀਂ ਗਿਆ। ਸਵਾਲ ਇਹ ਹੈ ਕਿ ਹੁਣ ਲੁੱਕ ਆਊਟ ਨੋਟਿਸ ਜਾਰੀ ਕੀਤਾ, ਇੰਨੇ ਦਿਨ ਇੰਤਜ਼ਾਰ ਕੀਤਾ ਇਸ ਲਈ ਕਿ ਉਹਨੂੰ ਵਿਦੇਸ਼ ਲੰਘ ਦਿੱਤਾ ਜਾਣਾ ਜਾਵੇ। ਕਹਿਣ ਵਾਲੇ ਤਾਂ ਕਹਿੰਦੇ ਜੀ ਉਹ ਪਹਿਲਾਂ ਹੀ ਨੇਪਾਲ ਰਾਹੀਂ ਟੱਪ ਗਿਆ, ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਜੀ ਕਿ ਕੇਂਦਰ ਨਾਲ ਉਹਦਾ ਰਾਬਤਾ ਹੋ ਗਿਆ, ਇਸ ਲਈ ਉੱਪਰੋਂ ਤਾੜਨਾ ਆ ਗਈ, ਹੁਣ ਤਾਂ ਸਰਕਾਰ ਨੇ ਫੜਨਾ ਨਹੀਂ, ਸਿਰਫ ਗੋਬਰਾਂ ਤੋਂ ਮਿੱਟੀ ਝਾੜੀ ਜਾ ਰਹੀ। ਬਲਾਤਕਾਰੀ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਉੱਤੇ ਪਰਚਾ ਦਰਜ ਹੈ ਤੇ ਉਹ ਭਗੌੜਾ ਹੈ, ਸਰਕਾਰ ਉਹਨੂੰ ਭਾਲਦੀ ਫਿਰਦੀ ਹੈ, ਪਰ ਅਦਾਲਤ 'ਚ ਸਾਬਤ ਹੋਣਾ ਦੋਸ਼ ਸੱਚੇ ਨੇ ਜਾਂ ਝੂਠੇ ਨੇ। ਪਰ ਕੀ ਪੁਲਿਸ ਇਸ ਸਥਿਤੀ 'ਚ ਹੈ ਕਿ ਲੱਭੇ ਨਾ ਸਕੇ, ਇੱਕ ਐਮ ਐਲ ਏ ਨੂੰ ਵੀ ਨਾ ਲੱਭ ਸਕੇ? ਉਹ ਪੰਜਾਬ ਤੋਂ ਨਿਕਲ ਕੇ ਹਰਿਆਣਾ, ਹਰਿਆਣਾ ਤੋਂ ਨਿਕਲ ਕੇ ਦੇਸ਼ ਦੀ ਸਰਹੱਦ ਟੱਪ ਕੇ ਦੂਸਰੇ ਦੇਸ਼, ਦੂਸਰੇ ਦੇਸ਼ ਤੋਂ ਜਾ ਚੜ੍ਹ ਕੇ ਵਿਦੇਸ਼, ਕੀ ਸੱਚਮੁੱਚ ਇਹ ਸਥਿਤੀ ਹੈ? ਕਹਿੰਦੇ ਜਦੋਂ ਪੰਜਾਬ ਸਰਕਾਰ ਨੂੰ ਪਤਾ ਲੱਗਿਆ ਉਹਨਾਂ ਦੀ ਟੀਮ ਸਿਹਤ ਕੇਂਦਰਾਂ ਦੌਰਾ ਕਰ ਰਹੀ ਆ, ਫਟਾਫਟ ਮੁੱਖ ਮੰਤਰੀ bhagwant mann ਵਾਲਾ ਬੋਰਡ ਉਤਾਰਿਆ ਬਾਈ, ਫੋਟੋ ਲੱਗਿਆ, ਫੱਟਾ ਉਤਾਰ ਕੇ ਲੁਕੋ ਕੇ ਪਿੱਛੇ ਰੱਖਤਾ ਕਿ ਜੇ ਦੌਰਾ ਕਰਕੇ ਜਾਣ ਤਾਂ ਉਹਨਾਂ ਨੂੰ ਲੱਗੇ ਆਯੁਸ਼ਮਾਨ ਯੋਜਨਾ ਤਹਿਤ ਕਿਤੇ ਸਾਡਾ ਫੰਡ ਨਾ ਰੁਕ ਜਾਵੇ, ਗ੍ਰਾਂਟ ਆਉਣੀ ਨਾ ਰੁਕ ਜਾਵੇ।
ਕੇਂਦਰ ਦਾ ਵੀ ਹਾਲ ਇਹੀ ਹੈ ਕਿ ਫੰਡ ਤਾਂ ਦੇਵਾਂਗੇ ਜੇ ਸਾਡੀ ਯੋਜਨਾ ਦਾ ਨਾਂ ਲਿਖਿਆ। ਸਾਡੇ ਵਾਲੇ ਕਹਿੰਦੇ ਆ ਕਿ ਨਾਂ ਸਾਡਾ ਚਾਹੀਦਾ ਕਿਉਂਕਿ ਅਸੀਂ ਸੂਬੇ 'ਚ ਸਰਕਾਰ ਹਾਂ। ਇਹ ਫੱਟਿਆਂ ਦੀ ਲੜਾਈ, ਫੋਟੋਆਂ ਦੀ ਜਿਹੜੀ ਲੜਾਈ ਹੈ, ਉਹ ਕਿੱਥੇ ਲਿਆਈ ਸੂਬੇ ਨੂੰ? ਸਰਕਾਰਾਂ ਦਾ ਕੰਮ ਇਹਨਾਂ ਲੋਕਾਂ ਦੀ, ਆਪਣੇ ਵੋਟਰਾਂ ਦੀ, ਆਪਣੇ ਵਾਸੀਆਂ ਦੀ ਬਾਂਹ ਫੜਨਾ ਹੁੰਦਾ, ਪਰ ਨਾ ਤੁਸੀਂ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਹੋ, ਨਾ ਰੋਗੀਆਂ ਦੀ ਬਾਂਹ ਫੜ ਰਹੇ ਹੋ, ਨਾ ਪੰਜਾਬ ਦੀ ਬਾਂਹ ਫੜ ਰਹੇ ਹੋ। ਗੁਰਪੁਰਬ ਦੀਆਂ ਵਧਾਈਆਂ ਦੇਣ ਲੱਗੇ ਹਾਂ, ਬੋਰਡ ਸ਼ਹਿਰਾਂ ਕਸਬਿਆਂ ਚ ਲਾਉਂਦੇ ਹਾਂ, ਸ਼ਹੀਦੀ ਪੁਰਬ ਦੀਆਂ ਹੈਂ ਮਤਲਬ ਦਿਹਾੜਾ ਮਨਾਉਣ ਦੀ ਅਪੀਲ ਕਰਦੇ ਹਾਂ, ਉਹਦੇ ਤੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਕਰਾਵਾਂਗੇ, ਉਹਦੇ ਤੇ ਬੋਰਡੇ ਬੋਰਡ ਤੁਹਾਡੇ ਫੱਟੇ ਹੀ ਫੱਟੇ, ਫੋਟੋ ਹੀ ਫੋਟੋ। ਕੈਨੇਡਾ ਆਪਣੇ ਵੀਜ਼ਾ ਕਾਨੂੰਨਾਂ ਦੇ ਵਿੱਚ ਜਿਵੇਂ ਵੱਡੇ ਬਦਲਾਅ ਕਰ ਰਿਹਾ, ਜਿਵੇਂ ਉਹ ਸਮੀਖਿਆ ਕਰ ਰਿਹਾ, ਇਸ ਦੇ ਅਨੁਸਾਰ ਕਹਿੰਦੇ ਵੀਜ਼ਾ ਖਤਮ ਹੋਣ ਤੋਂ ਬਾਅਦ ਕਰੀਬ ਸੱਤ ਲੱਖ ਲੋਕਾਂ ਨੂੰ ਕੈਨੇਡਾ ਛੱਡਣਾ ਪੈ ਸਕਦਾ। ਪੰਜਾਬ ਯੂਨੀਵਰਸਿਟੀ ਦਸ ਨਵੰਬਰ ਵੀਹ ਸੌ ਪੱਚੀ ਦਿਨ ਸੋਮਵਾਰ, ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਕਾਲ ਕਿ ਯੂਨੀਵਰਸਿਟੀ ਪੂਰੀ ਤਰ੍ਹਾਂ ਬੰਦ। ਸਰਕਾਰ ਨੇ ਭੰਬਲ ਭੂਸਾ ਤਾਂ ਇਹ ਪਾਤਾ ਕਿ ਅਸੀਂ ਤਾਂ ਜੀ ਨੋਟੀਫਿਕੇਸ਼ਨ ਕਰਤਾ ਜੀ ਜਾਰੀ, ਅਸੀਂ ਤਾਂ ਜੀ ਪੁਰਾਣੀ ਸਥਿਤੀ ਬਹਾਲ ਕਰਤੀ ਜੀ, ਅਸੀਂ ਤਾਂ ਫਿਲਹਾਲ ਸੈਨੇਟ ਤੇ ਸਿੰਡੀਕੇਟ ਨੂੰ ਬਹਾਲ ਕਰਤਾ ਜੀ, ਅਗਲੀ ਤਰੀਕ ਕਦੇ ਦੇਖਾਂਗੇ ਜੀ, ਉਹ ਤਾਂ ਉਹੀ ਰਸਮੀ ਹੈ ਜੀ, ਬਸ ਇੱਕ ਫਾਰਮੈਲਿਟੀ ਹੈ ਜੀ, ਅਸਲ 'ਚ ਤਾਂ ਜੀ ਖਤਮ ਹੋ ਗਿਆ ਮਾਮਲਾ। ਪਰ ਨਹੀਂ ਜਨਾਬ, ਇਹ ਮਾਮਲਾ ਖਤਮ ਨਹੀਂ ਹੋਇਆ, ਮਾਮਲਾ ਸ਼ੁਰੂ ਹੋਇਆ। ਸੱਚ ਇਹ ਨਹੀਂ ਹੈ ਕਿ ਸੈਨੇਟ ਤੇ ਸਿੰਡੀਕੇਟ ਬਹਾਲ ਹੋ ਗਈ, ਸੱਚ ਇਹ ਹੈ ਕਿ ਸੈਨੇਟ ਤੇ ਸਿੰਡੀਕੇਟ ਨੂੰ ਹੁਣ ਬਹਾਲ ਨਹੀਂ ਕਰੇਗਾ ਕੇਂਦਰ ਤੇ ਉਹ ਹਰ ਹੀਲੇ ਇਸ ਨੂੰ ਆਉਂਦੀਆਂ ਤਰੀਕਾਂ 'ਚ ਲਾਗੂ ਕਰੇਗਾ, ਸਿਰਫ ਤਾਰੀਖ ਬਦਲੀ ਹੈ। ਜਦੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਕਰਕੇ ਇਹਦਾ ਕੇਂਦਰੀਕਰਨ ਦੀ ਕਵਾਇਦ ਕੀਤੀ, ਉਨਾਹਠ ਸਾਲ ਪੁਰਾਣਾ ਉਹ ਸੈਨੇਟ ਸਿੰਡੀਕੇਟ ਸਿਸਟਮ ਨੂੰ ਭੰਗ ਕੀਤਾ ਤੇ ਲਿਆ ਕੇ ਜੀ ਪੰਜ ਨਵੰਬਰ ਤਰੀਕ ਤੈਅ ਕਰਤੀ ਕਿ ਇੱਦਣ ਇਹ ਲਾਗੂ ਹੋ ਜਾਊਗਾ। ਉਹ ਤੋਂ ਇੱਕ ਦਿਨ ਪਹਿਲਾਂ ਚਾਰ ਤਰੀਕ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿ ਲਓ ਜੀ ਅਸੀਂ ਸਥਿਤੀ ਬਹਾਲ ਕਰ ਰਹੇ ਹਾਂ, ਇਹ ਭੁਲੇਖਾ ਪੈਦਾ ਕੀਤਾ। ਜਦੋਂ ਕਿ ਨਾਲ ਹੀ ਇੱਕ ਹੋਰ ਨੋਟੀਫਿਕੇਸ਼ਨ ਆਇਆ ਜਿਹਦੇ ਵਿੱਚ ਕਿਹਾ ਕਿ ਨਹੀਂ ਜੀ, ਸਿੰਡੀਕੇਟ ਤੇ ਸੈਨੇਟ ਫਿਲਹਾਲ ਕੰਮ ਕਰਦੀ ਰਹੇ ਉਦੋਂ ਤੱਕ ਜਿਹੜੀ ਤਰੀਕ ਤੱਕ ਅਸੀਂ ਨੋਟੀਫਿਕੇਸ਼ਨ ਨਵਾਂ ਜਾਰੀ ਨਹੀਂ ਕਰਦੇ, ਜਿੱਦਣ ਨੋਟੀਫਿਕੇਸ਼ਨ ਨਵਾਂ ਜਾਰੀ ਹੋ ਗਿਆ ਉਦਣ ਤੋਂ ਸੈਨੇਟ ਤੇ ਸਿੰਡੀਕੇਟ ਭੰਗ, ਇਹ ਵੀਸੀ ਨੂੰ ਸਾਰੇ ਅਧਿਕਾਰ ਤੇ ਸਿੱਧਾ ਕੇਂਦਰੀਕਰਨ। ਤੇ ਇਸ ਨੂੰ ਭਾਂਪਦਿਆਂ ਹੋਇਆਂ ਜਿਹੜਾ ਦਸ ਨਵੰਬਰ ਦੀ ਕਾਲ ਸੀ, ਮੰਨਿਆ ਜਾ ਰਿਹਾ ਸੀ ਕਿ ਉਸ ਨੂੰ ਤਾਰਪੀੜੋ ਕਰਨ ਦੇ ਲਈ ਉਹ ਖੇਡ ਰਚਾਇਆ, ਪਹਿਲਾਂ ਇੱਕ ਨੋਟੀਫਿਕੇਸ਼ਨ ਫਿਰ ਦੂਸਰਾ ਉਹਦੇ ਮਗਰੇ।
ਉਹ ਇਕੱਠ ਹੋਏਗਾ, ਇਕੱਤਰਤਾ ਹੋਏਗੀ। ਜਿਹੜੀਆਂ ਪੀਯੂ ਬੰਦ ਦੀ ਕਾਲ ਹੈ, ਜਿਹੜੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਹੈ, ਉਹ ਕਹਿੰਦੇ ਕਿ ਦਸ ਨਵੰਬਰ ਵੀਹ ਸੌ ਪੱਚੀ ਨੂੰ ਪੰਜਾਬ ਯੂਨੀਵਰਸਿਟੀ ਬੰਦ ਦੀ ਕਾਲ ਤੇ ਅਸੀਂ ਖੜ੍ਹੇ ਹਾਂ। ਵਿਦਿਆਰਥੀ ਸੰਗਠਨ, ਹੋਰ ਵਿਦਿਆਰਥੀ ਵਿੰਗ, ਸਮਾਜਿਕ ਸੰਗਠਨ, ਹੋਰ ਸਮਾਜਿਕ ਧਿਰਾਂ, ਰਾਜਨੀਤਿਕ ਜਮਾਤ ਦੇ ਲੋਕ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਕਲਾਕਾਰ ਨੁਮਾਇੰਦੇ, ਪੱਤਰਕਾਰ ਨੁਮਾਇੰਦੇ, ਸਾਰੀਆਂ ਧਿਰਾਂ ਪੰਜਾਬ ਤੇ ਹਰਿਆਣਾ, ਖਾਸ ਕਰ ਵਿਦਿਆਰਥੀ ਵਿੰਗ ਵਾਲਾ ਉਹ ਤੇ ਪੰਜਾਬ ਸਮੁੱਚਾ, ਇਸ ਆਪਣੀ ਹੋਂਦ ਨੂੰ, ਆਪਣੀ ਵਿਰਾਸਤ ਨੂੰ, ਆਪਣੀ ਜਦੋਜਹਿਦ ਦੇ ਲਈ ਤਿਆਰ ਹੈ ਕਿ ਪੰਜਾਬ ਯੂਨੀਵਰਸਿਟੀ ਬਚਾ ਕੇ ਰਹਾਂਗੇ। ਮਾੜਾ ਜਿਹਾ ਬਰੀਕੀ ਨਾਲ ਸਮਝੋ ਕੀ ਹੈ ਮਾਮਲਾ। ਪਹਿਲਾ ਨੋਟੀਫਿਕੇਸ਼ਨ ਅਠਾਈ ਅਕਤੂਬਰ ਵੀਹ ਸੌ ਪੱਚੀ ਨੂੰ ਆਉਂਦਾ ਹੈ, ਜਿਹਦਾ ਸੀਰੀਅਲ ਨੰਬਰ ਸੀਗਾ ਚਾਰ ਨੌ ਤਿੰਨ ਤਿੰਨ ਈ। ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ 'ਚ ਵੱਡਾ ਬਦਲਾਅ ਕਰਦੇ ਹੋਏ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਸਟਰਕਚਰ ਨੂੰ ਸੋਧਣ ਦੇ ਲਈ ਨਵਾਂ ਨਿਯਮ ਲਾਗੂ ਕੀਤਾ, ਯਾਨੀ ਕਿ ਪੁਰਾਣੀ ਚੋਣ ਪ੍ਰਣਾਲੀ ਖਤਮ ਕਰ ਦਿੱਤੀ ਗਈ ਤੇ ਨਵੀਂ ਨੋਟੀਫਾਈ ਕਰਨ ਵਾਲੀ ਵਿਵਸਥਾ ਤੁਰੰਤ ਪ੍ਰਭਾਵ ਨਾਲ ਲਾਗੂ ਕਰਨ ਲਈ ਕਿਹਾ ਗਿਆ। ਇਸ ਵਿੱਚ ਸੈਨੇਟ ਸਿੰਡੀਕੇਟ ਭੰਗ ਕਰਕੇ ਨੋਟੀਫਿਕੇਸ਼ਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਇਹ ਪੰਜ ਨਵੰਬਰ ਤੋਂ ਲਾਗੂ ਹੋ ਜਾਏਗਾ ਤੇ ਜੀ ਇਹਦੇ ਨਾਲ ਹੀ ਵਿਵਾਦ ਸ਼ੁਰੂ ਹੋ ਗਿਆ। ਉਹ ਇਲੈਕਟਡ ਦੀ ਥਾਂ ਤੇ ਸਿਲੈਕਟਡ, ਉਹ ਵੀ ਗਿਣਤੀ ਦੇ। ਫਿਰ ਜਦੋਂ ਰੋਸ ਸ਼ੁਰੂ ਹੋਇਆ, ਵਿਰੋਧ ਸ਼ੁਰੂ ਹੋਇਆ, ਇਕੱਤਰਤਾ ਸ਼ੁਰੂ ਹੋਈ, ਫਿਰ ਉਹ ਜਿਹੜਾ ਐਫੀਡੈਵਿਟ ਲੈਣਾ ਸੀਗਾ ਵਿਦਿਆਰਥੀਆਂ ਤੋਂ ਜੀ, ਉਹ ਵੀ ਫਾਰਮੂਲਾ ਵਾਪਸ ਲੈ ਗਏ ਤੇ ਲੜਾਈ ਸਾਰੀ ਕੇਂਦਰਿਤ ਹੋ ਕੇ ਇਹ ਸਿੰਡੀਕੇਟ ਸੈਨੇਟ ਤੇ ਆ ਗਈ। ਫਿਰ ਚਾਰ ਨਵੰਬਰ ਨੂੰ, ਪੰਜ ਨਵੰਬਰ ਨੂੰ ਲਾਗੂ ਹੋਣਾ ਸੀ ਇਹ ਨਿਯਮ, ਚਾਰ ਨਵੰਬਰ ਵੀਹ ਸੌ ਪੱਚੀ ਨੂੰ ਸੀਰੀਅਲ ਨੰਬਰ ਪੰਜ ਜ਼ੀਰੋ ਦੋ ਦੋ ਇਸ ਈ ਪੰਜ ਜ਼ੀਰੋ ਜ਼ੀਰੋ ਦੋ ਦੋ ਈ ਇਹਦੇ ਨਾਂ ਦੇ ਉੱਤੇ ਇੱਕ ਨਵਾਂ ਨੋਟੀਫਿਕੇਸ਼ਨ ਆਇਆ ਚਾਰ ਨਵੰਬਰ ਨੂੰ। ਕੇਂਦਰ ਸਰਕਾਰ ਨੇ ਅਠਾਈ ਅਕਤੂਬਰ ਨੂੰ ਨੋਟੀਫਿਕੇਸ਼ਨ ਜਿਹੜਾ ਸੀਰੀਅਲ ਨੰਬਰ ਚਾਰ ਨੌ ਤਿੰਨ ਤਿੰਨ ਈ ਨੂੰ ਰੱਦ ਕਰਦੇ ਹੋਏ ਆਦੇਸ਼ ਜਾਰੀ ਕੀਤਾ ਕਿ ਇਸ ਨੋਟੀਫਿਕੇਸ਼ਨ ਨੇ ਪੁਰਾਣੇ ਫੈਸਲੇ ਨੂੰ ਰੱਦ ਕਰ ਦਿੱਤਾ, ਜਿਸ ਵਿੱਚ ਇਹ ਸੁਨੇਹਾ ਗਿਆ ਕਿ ਸਰਕਾਰ ਨੇ ਪਿਛਲਾ ਜਿਹੜਾ ਫੈਸਲਾ ਸੀਗਾ ਉਹਨੂੰ ਵਾਪਸ ਲੈ ਲਿਆ ਤੇ ਹੁਣ ਸਿੰਡੀਕੇਟ ਤੇ ਸੈਨੇਟ ਬਹਾਲ ਹੋ ਗਈ ਹੈ। ਹਾਲਾਂਕਿ ਇਸ ਤੋਂ ਤੁਰੰਤ ਬਾਅਦ ਤੀਸਰਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਖੇਲ ਇੱਥੋਂ ਸ਼ੁਰੂ ਹੁੰਦਾ ਨਵਾਂ, ਜਿਸ ਦੇ ਵਿੱਚ ਪੂਰੇ ਮਾਮਲੇ 'ਚ ਭਰਮ ਭੁਲੇਖਾ ਪੈਦਾ ਹੋ ਗਿਆ। ਹੁਣ ਕੀ ਹੈ, ਜਦੋਂ ਕਿ ਭੁਲੇਖੇ 'ਚ ਰਹਿਣ ਦੀ ਲੋੜ ਨਹੀਂ, ਸਪਸ਼ਟ ਹੈ ਕਿ ਕੇਂਦਰੀਕਰਨ ਹੋ ਗਿਆ, ਅਸੀਂ ਸੈਨੇਟ ਸਿੰਡੀਕੇਟ ਭੰਗ ਕਰਤੀ। ਤੀਜਾ ਨੋਟੀਫਿਕੇਸ਼ਨ ਕੀ ਹੈ? ਉਹ ਵੀ ਚਾਰ ਨਵੰਬਰ ਵੀਹ ਸੌ ਪੱਚੀ ਨੂੰ ਹੀ ਆਉਂਦਾ, ਉਹਦਾ ਸੀਰੀਅਲ ਨੰਬਰ ਪੰਜ ਜ਼ੀਰੋ ਦੋ ਦੋ ਤੋਂ ਅਗਲਾ ਪੰਜ ਜ਼ੀਰੋ ਦੋ ਤਿੰਨ ਹੈ। ਉਹ ਪੰਜ ਹਜ਼ਾਰ ਬਾਈ ਹੈ ਤੇ ਪੰਜ ਹਜ਼ਾਰ ਤੇਈ ਹੈ, ਇਹਦਾ ਤਾਂ ਲੜੀਵਾਰ ਹੈ, ਤੈਅ ਨੀਤੀ ਤਹਿਤ ਹੈ।
ਤੀਸਰਾ ਨੋਟੀਫਿਕੇਸ਼ਨ ਚਾਰ ਨਵੰਬਰ ਵੀਹ ਸੌ ਪੱਚੀ, ਸੀਰੀਅਲ ਨੰਬਰ ਪੰਜ ਜ਼ੀਰੋ ਦੋ ਤਿੰਨ ਈ। ਇਹ ਨੋਟੀਫਿਕੇਸ਼ਨ ਪਹਿਲਾਂ ਵਰਗਾ ਹੀ ਸੀ, ਦੇਖਣ ਨੂੰ ਇਹ ਸੀ ਕਿ ਪਹਿਲਾ ਨੋਟੀਫਿਕੇਸ਼ਨ ਵਰਗਾ ਹੀ ਹੈ, ਸ਼ਾਇਦ ਉਹਦਾ ਦੁਬਾਰਾ ਕਾਪੀ ਕਰਕੇ ਭੇਜਤਾ। ਬਸ ਇਸ ਵਿੱਚ ਲਾਗੂ ਕਰਨ ਦੀ ਤਰੀਕ ਤੈਅ ਕਰਨ ਦਾ ਅਧਿਕਾਰ ਕੇਂਦਰ ਨੇ ਆਪਣੇ ਕੋਲ ਰੱਖ ਲਿਆ। ਯਾਨੀ ਕਿ ਸਰਕਾਰ ਨੇ ਸੈਨੇਟ ਸਿੰਡੀਕੇਟ ਦੇ ਨਵੇਂ ਸਟਰਕਚਰ ਨੂੰ ਬਰਕਰਾਰ ਰੱਖਦੇ ਹੋਏ, ਮਤਲਬ ਸਿਲੈਕਟਡ ਕਰਦੇ ਹੋਏ, ਇਲੈਕਟਡ ਖਤਮ ਕਰਦੇ ਹੋਏ ਤੇ ਗਿਣਤੀ ਖਤਮ ਕਰਦੇ ਹੋਏ, ਵੀਸੀ ਨੂੰ ਕੰਟਰੋਲ ਦਿੰਦਿਆਂ ਹੋਇਆਂ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਜਿਹਦੇ ਵਿੱਚ ਕਿਹਾ ਵੀ ਕਿ ਤਰੀਕ ਕੇਂਦਰ ਆਉਂਦੇ ਸਮੇਂ ਜਦੋਂ ਚਾਹੇਗਾ ਤੈਅ ਕਰ ਲੇਗਾ। ਸੋ ਇੱਥੋਂ ਖੇਲਾ ਸ਼ੁਰੂ ਹੋਇਆ ਤੇ ਇਸ ਲਈ ਫਿਰ ਹੁਣ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਕਹਿੰਦਾ ਕਿ ਅਸੀਂ ਤਿਆਰ ਹਾਂ ਜੀ, ਦਸ ਤਰੀਕ ਨੂੰ ਵੱਡਾ ਇਕੱਠ ਹੈ, ਜਿਹਨੇ ਆਉਣਾ ਆ ਜਾਓ। ਗਿਆਰਾਂ ਤਰੀਕ ਨੂੰ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੈ। ਨੌਂ ਨਵੰਬਰ ਨੂੰ ਖਤਮ ਹੋ ਜਾਣਾ ਚੋਣ ਪ੍ਰਚਾਰ ਸ਼ਾਮ ਨੂੰ ਉੱਥੇ ਪੰਜ ਵਜੇ, ਤੇ ਇਹਦਾ ਮਤਲਬ ਦਸ ਤਰੀਕ ਨੂੰ ਸਮੁੱਚੀ ਸਿਆਸੀ ਜਮਾਤ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਧਰਨੇ 'ਚ ਹੋਏਗੀ। ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਕਿਹਾ ਕਿ ਜੀ ਅਸੀਂ ਲਾਗੂ ਨਹੀਂ ਹੋਣ ਦਿਆਂਗੇ, ਅਸੀਂ ਅਦਾਲਤ ਜਾਵਾਂਗੇ। ਪਰ ਸੁਹਿਰਦ ਸਵਾਲ ਇਹ ਹੈ ਕਿ ਕੀ ਇਹ ਲੜਾਈ ਅਦਾਲਤੀ ਰਾਹੀਂ ਲੜਨ ਦੀ ਲੋੜ ਹੈ ਜਾਂ ਰਾਜਨੀਤਿਕ ਲੜਾਈ ਲੜਨ ਦੀ ਲੋੜ ਹੈ? ਬਾਕੀ ਲੀਡਰ ਹੋਰ ਪਾਰਟੀਆਂ ਦੇ ਆ ਜਾ ਰਹੇ ਨੇ, ਵਿਦਿਆਰਥੀਆਂ 'ਚ ਬੈਠ ਰਹੇ ਨੇ, ਪਰ ਉਹ ਏਕਾ ਕਰਕੇ ਕੋਈ ਰਣਨੀਤੀ ਬਣਾ ਕੇ ਨਹੀਂ ਆ ਰਹੇ ਵੀ ਕਰ ਲਓ ਬੈਠਕ, ਨੌ ਨੂੰ ਹੀ ਕਰ ਲਓ ਕਿ ਦਸ ਨੂੰ ਸਮੁੱਚੀ ਪੰਜਾਬ ਦੀ ਸਿਆਸੀ ਜਮਾਤ ਨੇ ਕੀ ਸੁਨੇਹਾ ਦੇਣਾ। ਸਰਕਾਰੀ ਧਿਰ ਹੋਵੇ, ਵਿਰੋਧੀ ਧਿਰ ਹੋਵੇ, ਬਾਕੀ ਦਲ ਹੁਣ ਰਾਜਨੀਤਿਕ ਤੌਰ ਦੇ ਉੱਤੇ ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਇੱਕ ਸੁਰ ਹੋ ਕੇ ਆਇਓ, ਫਿਰ ਤਾਂ ਮੰਨੀਏ ਤੁਸੀਂ ਕੋਈ ਨੀਤੀ ਨਾਲ ਆਇਓ। ਜੇ ਦਿਖਾਉਣੇ ਆ ਰਹੇ ਹੋ ਕਿ ਅਸੀਂ ਵੀ ਵਿਦਿਆਰਥੀਆਂ ਧਰਨੇ 'ਚ ਬੈਠੇ ਹਾਂ, ਫਿਰ ਕੋਈ ਗੱਲ ਨਹੀਂ, ਫਿਰ ਵਿਦਿਆਰਥੀ ਲੜ ਲੈਣਗੇ ਆਪਣੀ ਲੜਾਈ। ਸੋ ਹੁਣ ਮੰਨਿਆ ਇਹ ਜਾਵੇ ਕਿ ਨੌਂ ਤਰੀਕ ਨੂੰ ਜਦੋਂ ਚੋਣ ਪ੍ਰਚਾਰ ਬੰਦ ਹੋ ਜਾਵੇ ਤਾਂ ਉਹ ਤੋਂ ਬਾਅਦ ਸਿਆਸੀ ਜਮਾਤ ਦਾ ਮੁੱਖ ਮੁੱਦਾ ਇਹੀ ਹੋਵੇ। ਵੈਸੇ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ, ਪਰ ਨਹੀਂ, ਤੁਹਾਡੇ ਲਈ ਚੋਣ ਪਹਿਲਾਂ, ਪ੍ਰਚਾਰ ਪਹਿਲਾਂ, ਵੋਟਾਂ ਪਹਿਲਾਂ, ਕੁਰਸੀਆਂ ਪਹਿਲਾਂ। ਪੰਜਾਬ ਦੇ ਹੱਕ ਹਕੂਕ ਬਹੁਤ ਪਿੱਛੇ ਆ। ਜੇ ਤੁਸੀਂ ਹੱਕ ਹਕੂਕ ਦੀ ਲੜਾਈ ਲੜਦੇ ਹੁੰਦੇ ਤਾਂ ਨਾ ਤਾਂ ਪੰਜਾਬੀ ਬੋਲਦੇ ਖਿੱਤੇ ਸਾਡੇ ਕੋਲੋਂ ਬਾਹਰ ਹੁੰਦੇ, ਨਾ ਸਾਡੇ ਕੋਲ ਸਾਡੀ ਰਾਜਧਾਨੀ ਖੁੱਸੀ ਹੁੰਦੀ, ਨਾ ਸਾਡੇ ਕੋਲੋਂ ਮਤਲਬ ਪਾਣੀਆਂ ਦਾ ਹੱਕ ਗਿਆ ਹੁੰਦਾ, ਨਾ ਸਾਡੇ ਉਹ ਖੇਤਾਂ ਨੂੰ ਪੈਂਦੇ, ਨਾ ਸਾਡੀ ਜੀਐਸਟੀ ਵਾਲਾ ਪੈਸਾ ਰੋਕਦੇ, ਨਾ ਪੇਂਡੂ ਵਿਕਾਸ ਵਾਲਾ ਪੈਸਾ ਰੋਕਦੇ, ਹੈਂ, ਨਾ ਸਾਡਾ ਅੱਧਾ ਪੰਜਾਬ ਬੀਐਸਐਫ ਦੇ ਨਾਂ ਦੇ ਉੱਤੇ ਕੰਟਰੋਲ ਕਰਦੇ, ਨਾ ਕੇਂਦਰੀ ਏਜੰਸੀਆਂ ਰਾਹੀਂ ਇੱਥੇ ਕਬਜ਼ਾ ਹੁੰਦਾ। ਤੇ ਹੁਣ ਅਗਲੇ ਯੂਨੀਵਰਸਿਟੀ ਦੀ ਵਾਰੀ ਹੈ, ਕੱਲ੍ਹ ਨੂੰ ਪੰਜਾਬ ਦੀ ਵਾਰੀ ਆ ਜੂਗੀ, ਬਣਾ ਲੈਣਗੇ ਯੂਟੀ। ਦੇਰ ਨਾ ਕਰ ਬੈਠਿਓ। ਦਸ ਤਰੀਕ ਪੰਜਾਬ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਲੜਾਈ ਵੱਡੀ ਹੈ। ਬਿਹਾਰ ਚੋਣਾਂ, ਬਿਹਾਰ ਦੇ ਵਿੱਚ ਅੱਜ ਪਹਿਲੇ ਗੇੜ ਦੀਆਂ ਵੋਟਾਂ ਪਈਆਂ। ਇੱਕ ਸੌ ਇੱਕੀ ਸੀਟਾਂ ਦੇ ਉੱਤੇ ਅੱਜ VOTING ਦਾ ਕੰਮ ਨਿਬੜ ਗਿਆ। ਵੀਹ ਸੌ ਵੀਹ ਦੇ ਵਿੱਚ ਇਹਨਾਂ ਇੱਕ ਸੌ ਇੱਕੀ ਸੀਟਾਂ ਚੋਂ ਬਿਆਲੀ ਸੀਟਾਂ ਇਕੱਲਾ ਰਾਜਦ ਲੈ ਗਿਆ ਸੀ। ਰਾਜਦ ਦੀ ਇਹਦੇ ਉੱਤੇ ਜਿੱਤ ਹੋਈ ਸੀ ਉਸ ਸਮੇਂ। ਇਸ ਵਾਰ ਇਸ ਸੀਟ ਦੇ ਉੱਤੇ ਹੁਣ ਤੇਜਸਵੀ ਦਾ ਵੀ ਹੈ, ਤੇਜ ਪ੍ਰਤਾਪ ਦਾ ਵੀ, ਇਹਦੇ ਸਣੇ ਤੇਰਾਂ ਸੌ ਚੌਦਾਂ ਉਮੀਦਵਾਰਾਂ ਦਾ ਭਵਿੱਖ ਈਵੀਐਮ 'ਚ ਕੈਦ ਹੋ ਗਿਆ।
ਸਵਾਲ ਕਈ ਖੜ੍ਹੇ ਨੇ। ਅਠਾਰਾਂ ਜ਼ਿਲ੍ਹਿਆਂ ਦੀ ਇੱਕ ਸੌ ਇੱਕੀ ਸੀਟਾਂ ਨੇ ਜਿਨ੍ਹਾਂ ਤੇ ਅੱਜ ਵੋਟਾਂ ਪਈਆਂ ਨੇ। ਦੋ ਹਜ਼ਾਰ ਵੀਹ ਦੀਆਂ ਚੋਣਾਂ ਸਮੇਂ ਰਾਜਦ ਇੱਥੋਂ ਬਿਆਲੀ ਲੈ ਗਿਆ ਸੀ, ਬੀਜੇਪੀ ਇੱਥੋਂ ਬੱਤੀ ਲੈ ਗਈ ਸੀ, ਕਾਂਗਰਸ ਅੱਠ ਸੀਟਾਂ 'ਤੇ ਸਿਮਟ ਗਈ ਸੀ। ਤੇ ਇਸ ਤਰੀਕੇ ਕਾਰ ਨਾਲ ਮਤਲਬ ਕਿ ਅੱਜ ਵੋਟਾਂ ਪੈਣ ਤੋਂ ਬਾਅਦ ਇਹ ਚਰਚਾ ਹੈ ਕਿ ਇਸ ਵਾਰ ਕੀ ਹੋਊਗਾ। ਸਾਢੇ ਛੇ ਕਰੋੜ ਤੋਂ ਵੱਧ ਦੀ ਕੁੱਲ ਆਬਾਦੀ ਇਹਨਾਂ ਸੀਟਾਂ ਤੇ, ਛੇ ਕਰੋੜ ਸੱਠ ਲੱਖ ਦੇ ਕਰੀਬ ਆਬਾਦੀ ਹੈ। ਤਿੰਨ ਪੁਆਇੰਟ ਪਚੱਤਰ ਕਰੋੜ ਵੋਟਰ ਨੇ ਜਿਨ੍ਹਾਂ ਨੇ ਵੋਟਾਂ ਪਾਉਣ ਦੇ ਵਿੱਚ ਹਿੱਸਾ ਲਿਆ। ਹੁਣ ਉਹ ਅੰਕੜੇ ਸਾਹਮਣੇ ਆ ਜਾਣਗੇ ਦੇਰ ਸ਼ਾਮ ਤੱਕ ਸਪਸ਼ਟ, ਵੈਸੇ ਤਾਂ ਬਾਅਦ ਚੋਂ ਵੀ ਕਿੰਨੇ ਬਦਲ ਜਾਂਦੇ ਨੇ। ਦਸ ਲੱਖ ਬਹੱਤਰ ਹਜ਼ਾਰ ਨਵੇਂ ਵੋਟਰ ਇਸ ਵਾਰ ਇਹ 'ਚ ਸ਼ਾਮਲ ਨੇ। ਸੱਤ ਲੱਖ ਅਠੱਤੀ ਹਜ਼ਾਰ ਵੋਟਰ ਅਠਾਰਾਂ ਉੱਨੀ ਸਾਲ ਦੇ ਦੱਸੇ ਜਾ ਰਹੇ ਨੇ। ਸੋ ਨੌ ਸੌ ਛੱਬੀ ਬੂਥਾਂ ਦੇ ਉੱਤੇ ਔਰਤਾਂ ਨੇ ਕੰਮ ਕਾਰ ਸੰਭਾਲਿਆ। ਪੰਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਪੋਲਿੰਗ ਬੂਥ ਸੀਗੇ ਤੇ ਇੱਕ ਪੁਆਇੰਟ ਪਚੱਤਰ ਇੱਕ ਕਰੋੜ ਪਚੱਤਰ ਲੱਖ ਮਹਿਲਾ ਵੋਟਰ ਸੀਗੀਆਂ ਤੇ ਇੱਕੀ ਲੱਖ ਤੋਂ ਜ਼ਿਆਦਾ ਆਦਮੀਆਂ ਤੋਂ ਇੱਕੀ ਲੱਖ ਜ਼ਿਆਦਾ ਨਹੀਂ ਗਿਣਤੀ। ਸੋ ਇਸ ਲਈ ਇੱਕ ਸੌ ਇੱਕੀ ਸੀਟਾਂ ਦੇ ਉੱਤੇ ਬਿਹਾਰ ਦੇ ਵਿੱਚ ਪਹਿਲੇ ਗੇੜ ਦੀਆਂ ਅੱਜ ਵੋਟਾਂ ਪੈ ਗਈਆਂ ਤੇ ਦੂਜੇ ਗੇੜ ਦੀਆਂ ਵੋਟਾਂ ਪੰਜਾਬ ਦੀ ਤਰਨਤਾਰਨ ਦੀ ਜਿਮਨੀ ਚੋਣ ਦੇ ਨਾਲ ਗਿਆਰਾਂ ਤਰੀਕ ਨੂੰ ਪੈਣੀਆਂ, ਚੌਦਾਂ ਨੂੰ ਨਤੀਜੇ ਹੋਣੇ ਆ। ਪਰ ਇਹ ਇਕੱਲਾ ਚੋਣ ਦਾ ਮੁੱਦਾ ਨਹੀਂ ਹੈ, ਇਹ ਵੋਟਾਂ ਦਾ ਮਸਲਾ ਨਹੀਂ ਹੈ। ਇਹਦੇ ਵਿੱਚ ਜਿਹੜਾ ਮੁੱਦਾ ਵੋਟ ਚੋਰੀ ਦਾ ਉੱਠਿਆ ਉਹ ਵੀ ਸਵਾਲ ਵੱਡਾ। ਜਿਵੇਂ ਰਾਹੁਲ ਗਾਂਧੀ ਨੇ ਬਿਹਾਰ ਦੀਆਂ ਵੋਟਾਂ ਦੇ ਹਵਾਲੇ ਨਾਲ ਹਰਿਆਣੇ ਦੇ ਅੰਕੜੇ ਸਾਹਮਣੇ ਰੱਖ ਕੇ ਕਹੇ ਕਿ ਪੱਚੀ ਲੱਖ ਹਰਿਆਣਾ 'ਚ ਵੋਟ ਚੋਰੀ ਹੋਈ, ਇਹਦੇ ਨਾਲ ਨਤੀਜੇ ਬਦਲੇ। ਫਿਰ ਉਹਨਾਂ ਨੇ ਬਿਹਾਰ ਦੇ ਹਵਾਲੇ ਨਾਲ ਇੱਕ ਬ੍ਰਾਜ਼ੀਲ ਦੀ ਮਾਡਲ ਨੂੰ ਸਾਹਮਣੇ ਲਿਆ ਕੇ ਦਿਖਾਇਆ ਕਿ ਆਹ ਦੇਖੋ ਇਹਦੀ ਤਸਵੀਰ ਲੱਗੀ ਹੈ, ਕਦੇ ਉਹ ਸੀਮਾ, ਕਦੇ ਸਵੀਟੀ, ਕਦੇ ਸਰਸਵਤੀ, ਕਦੇ ਕੋਈ ਹੋਰ ਨਾਮ। ਉਹ ਬੀਬੀ ਦਸ ਬੂਥਾਂ ਦੇ ਉੱਤੇ ਹਰਿਆਣੇ ਦੇ ਵਿੱਚ ਦਸ ਬੂਥਾਂ ਦੇ ਉੱਤੇ ਬਾਈ ਵਾਰ ਵੋਟ ਪਾ ਗਈ। ਸੋ ਇਹ ਹਰਿਆਣੇ ਦੀ ਤਸਵੀਰ ਉਹਨੇ ਜਦੋਂ ਸਾਹਮਣੇ ਰੱਖੀ ਬ੍ਰਾਜ਼ੀਲ ਮਾਡਲ, ਉਹ ਕਹਿੰਦੇ ਫਿਰ ਇਹੀ ਕੁਝ ਤਾਂ ਬਿਹਾਰ 'ਚ ਹੋਊਗਾ। ਹੁਣ ਅੱਜ ਦੀਆਂ ਵੋਟਾਂ 'ਚ ਕਿੰਨਾ ਕੁ ਇਹਦਾ ਪ੍ਰਭਾਵ ਜਾਂਦਾ ਹੈ, ਕਿੰਨਾ ਕੁ ਦਰੁਸਤ ਕਰਦਾ ਚੋਣ ਕਮਿਸ਼ਨ ਆਪਣੇ ਆਪ ਨੂੰ, ਕਿੰਨੀਆਂ ਕੁ ਖਾਮੀਆਂ ਦੂਰ ਹੋ ਪਾਉਣਗੀਆਂ ਜਾਂ ਨਹੀਂ, ਜਾਂ ਇਹ ਤੋਂ ਬਾਅਦ ਗੱਠਜੋੜ ਵਾਲੇ ਹੋਰ ਤਤਪਰ ਹੋ ਕੇ ਪ੍ਰਕਿਰਿਆ 'ਚ ਨਜ਼ਰ ਰੱਖੀ ਹੈ ਉਹਨਾਂ ਨੇ, ਕਿੰਨੇ ਕੁ ਉਹਨਾਂ ਨੇ ਬੂਥਾਂ ਤੇ ਪਹਿਰੇਦਾਰੀ ਕੀਤੀ, ਉਹਦਾ ਨਤੀਜੇ ਦੱਸਣਗੇ, ਜਾਂ ਕਿੰਨੀ ਕੁ ਮਿਹਨਤ ਹੋਈ ਹੈ। ਜਾਂ ਰਾਹੁਲ ਗਾਂਧੀ ਨੇ ਇਹ ਸਾਰਾ ਪਾਜ ਉਧੇੜ ਕੇ ਨਾਲ ਇਹ ਕਹਿ ਕੇ ਕਿ ਜੋ ਕੁਝ ਹਰਿਆਣੇ 'ਚ ਹੋਇਆ ਉਹੀ ਕੁਝ ਬਿਹਾਰ 'ਚ ਕਰਨਾ ਹੈ, ਕੀ ਇਹ ਮੰਨ ਲਿਆ ਕਿ ਅਸੀਂ ਤਾਂ ਚੋਣ ਹਾਰ ਰਹੇ ਹਾਂ ਬਿਹਾਰ 'ਚ? ਇਹ ਨਾਲ ਸਵਾਲ ਖੜ੍ਹਾ ਕਰਤਾ। ਪਰ ਸਵਾਲ ਜਿੱਥੇ ਹਰਿਆਣੇ ਦਾ, ਸਵਾਲ ਜਿੱਥੇ ਬਿਹਾਰ ਦਾ, ਸਵਾਲ ਜਿੱਥੇ ਸਮੁੱਚੇ ਵੋਟ ਚੋਰੀ ਦੇ ਹਵਾਲੇ ਦਾ, ਇੱਥੇ ਚੋਣ ਕਮਿਸ਼ਨ ਦੇ ਭਰੋਸੇਯੋਗਤਾ ਦਾ ਵੀ ਹੈ। ਸਮੁੱਚੀ ਸਾਡੀ ਚੋਣ ਪ੍ਰਕਿਰਿਆ ਆਪਣਾ ਭਰੋਸਾ ਗਵਾ ਚੁੱਕੀ ਹੈ ਤੇ ਜੇਕਰ ਇਹ ਵਿਸ਼ਵਾਸ ਤੁਸੀਂ ਦਰੁਸਤ ਕਰਨ ਦੇ ਲਈ ਸਾਹਮਣੇ ਨਹੀਂ ਆਉਂਦੇ, ਆਪਣਾ ਵਿਸ਼ਵਾਸ ਬਹਾਲੀ ਲਈ ਸਾਹਮਣੇ ਨਹੀਂ ਆਉਂਦੇ, ਫਿਰ ਤਾਂ ਸਵਾਲ ਤੁਹਾਡੇ ਲਈ ਖੜ੍ਹਾ ਹੈ। ਤੇ ਇਹ ਸਵਾਲ ਇਸ ਲਈ ਵੱਡਾ ਹੈ ਕਿ ਮੈਂ ਦੇਖ ਰਿਹਾ ਸੀਗਾ ਕਿ ਬਿਹਾਰ ਦੀਆਂ ਚੋਣਾਂ ਕਾਫੀ ਕੁਝ ਤੈਅ ਕਰਨਗੀਆਂ।
ਇਹ ਚੋਣਾਂ ਲੋਕਤੰਤਰਕ ਗਿਰਾਵਟ ਨੂੰ ਹੋਰ ਥੱਲੇ ਡੂੰਘੇ ਖੂਹ 'ਚ ਲੈ ਜਾਣਗੀਆਂ, ਖਾਈ 'ਚ ਲੈ ਜਾਣਗੀਆਂ ਜਾਂ ਇਹਦੇ ਤੇ ਰੋਕ ਲਾਉਣ ਲਈ ਵਧਣਗੀਆਂ? ਇਹ ਚੁਣੌਤੀ ਹੈ। ਕੇਂਦਰ ਸਰਕਾਰ ਮੂਹਰੇ ਵੀ ਆਪਣਾ ਅਕਸ ਦਰੁਸਤ ਕਰਨ ਦੀ ਚੁਣੌਤੀ ਹੈ, ਜਿਸ ਦੀ ਉਹ ਅਣਦੇਖੀ ਕਰਦਾ ਆ ਰਿਹਾ ਲਗਾਤਾਰ। ਤੇ ਗਿਰਾਵਟ ਵਾਲੀ ਰਾਜਨੀਤੀ, ਪ੍ਰਧਾਨ ਮੰਤਰੀ ਧਰਾਤਲ ਤੇ ਉਤਰ ਕੇ ਜਿਹੋ ਜਿਹੀ ਬਿਆਨਬਾਜ਼ੀ, ਜਿਹੋ ਜਿਹੀ ਰਾਜਨੀਤੀ ਕਰਦੇ ਨੇ, ਹੈਂ ਉਹਨਾਂ ਦੇ ਨਾਲ ਗ੍ਰਹਿ ਮੰਤਰੀ, ਹੈਂ ਯੂਪੀ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਹੈਂ ਹੋਰ ਬੀਜੇਪੀ ਦੇ ਲੀਡਰ ਮੰਤਰੀ ਜਿਹੜੀ ਸ਼ੈਲੀ 'ਚ ਬੋਲਦੇ ਆ, ਜਿਹੜੀ ਭਾਸ਼ਾ, ਜਿਹੜੀ ਉਹਨਾਂ ਦੀ ਸ਼ਬਦ ਚੋਣ ਹੈ, ਜਿਹੜੀ ਉਹ ਵਰਗ ਵੰਡ ਦੀ ਹਵਾਲੇ ਨਾਲ ਗੱਲ ਲਿਆ ਕੇ ਖੜ੍ਹੀ ਕਰਦੇ ਆ, ਉਸ ਨੇ ਇਹ ਸਵਾਲ ਖੜ੍ਹਾ ਕੀਤਾ ਕਿ ਕੀ ਬਿਹਾਰ ਚੋਣਾਂ ਤੱਕ ਆਉਂਦਿਆਂ ਆਉਂਦਿਆਂ ਉਹਨਾਂ ਨੂੰ ਆਪਣੀਆਂ ਇਹਨਾਂ ਗਲਤੀਆਂ ਦਾ, ਇਹਨਾਂ ਵਧੀਕੀਆਂ ਦਾ, ਇਹਨਾਂ ਧੱਕੇਸ਼ਾਹੀਆਂ ਦਾ ਅਹਿਸਾਸ ਹੋਏਗਾ? ਕੀ ਚੋਣ ਕਮਿਸ਼ਨ ਨੂੰ ਖੁੱਲ੍ਹਾ ਹੱਥ ਦੇਣ ਦਾ ਦਮ ਹੈ ਉਹਨਾਂ ਦੇ ਵਿੱਚ? ਕਿ ਉਹ ਇਸ ਗੱਲ ਦੀ ਪਹਿਲ ਕਦਮੀ ਕਰਨਗੇ ਕਿ ਨਹੀਂ, ਹੁਣ ਸਾਨੂੰ ਦਰੁਸਤ ਹੋ ਕੇ ਜਾਣਾ ਪਏਗਾ, ਲੋਕ ਜਾਗਰੂਕ ਹੋ ਗਏ ਨੇ, ਲੋਕ ਸਮਝਣ ਲੱਗੇ ਨੇ? ਜੇ ਇਸ ਪਹਿਲੂ ਨੂੰ ਸਮਝਣਾ ਤਾਂ ਫਿਰ ਬਿਹਾਰ ਚੋਣਾਂ ਤੋਂ ਵੱਡੀ ਕੋਈ ਉਦਾਹਰਨ ਨਹੀਂ ਹੈ। ਬੁੱਧ ਦੀ ਉਹ ਧਰਤੀ ਜਿਸ ਨੂੰ ਇੰਜ ਸਿਰਜਣ ਦੇ ਵਿੱਚ, ਸੰਭਾਲਣ ਦੇ ਵਿੱਚ ਸਾਡੀ ਸਮੁੱਚੀ ਰਾਜਨੀਤਿਕ ਜਮਾਤ ਫੇਲ ਸਾਬਤ ਹੋਈ ਹੈ, ਉੱਥੇ ਸਿਰਫ ਵੋਟ ਖਰੀਦ ਦਾ ਆਧਾਰ ਬਣਾ ਕੇ, ਜਾਤ ਪਾਤ ਧਰਮ ਦਾ ਪਾੜਾ ਪਾ ਕੇ ਇਹ ਜਿਹੜੀ ਸਿਆਸਤ ਚੱਲੀ ਹੈ, ਉਹਦੇ ਵਿੱਚੋਂ ਕੀ ਇਸ ਵਾਰ ਦੀਆਂ ਚੋਣਾਂ ਨਿਜਾਤ ਦਿਵਾ ਪਾਉਣਗੀਆਂ ਜਾਂ ਨਹੀਂ? ਲੋਕਤੰਤਰਕ ਤੌਰ ਦੇ ਉੱਤੇ ਬਿਹਾਰ ਦੀਆਂ ਚੋਣਾਂ ਦੇ ਵਿੱਚੋਂ ਦੇਸ਼ ਮਜ਼ਬੂਤ ਹੋ ਕੇ ਨਿਕਲੇਗਾ ਕਿ ਨਹੀਂ, ਸਵਾਲ ਤਾਂ ਇਹ ਖੜ੍ਹਾ, ਜਾਂ ਫਿਰ ਹੋਰ ਗਿਰਾਵਟ ਵੱਲ ਜਾਣਾ। ਮੈਂ ਇੱਕ ਲੇਖ ਪੜ੍ਹਿਆ ਸੀਗਾ ਆਸ਼ੂਤੋਸ਼ ਹੋਰਾਂ ਦਾ ਬਿਹਾਰ ਦੀਆਂ ਚੋਣਾਂ ਨੂੰ ਲੈ ਕੇ, ਹੈ ਨਾ, ਤੇ ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਰਾਜਨੀਤਿਕ ਮਾਹਰ ਨੇ, ਪ੍ਰੋਫੈਸਰ ਨੇ, ਹੈ ਨਾ, ਉਹਨਾਂ ਦਾ ਉਹ ਇੱਕ ਪੈਰਾ ਮੈਨੂੰ ਬੜਾ ਵਾਜਬ ਲੱਗਿਆ। ਉਹ ਕਹਿੰਦੇ ਵੀ ਇਸ ਦੇ ਵਿੱਚ ਬਿਹਾਰ ਪਹਿਲਾ ਸੂਬਾ ਹੈ ਜਿੱਥੇ ਚੋਣ ਆਯੋਗ ਨੇ ਵੋਟਰ ਸੂਚੀ ਨੂੰ ਸ਼ੁੱਧ ਕਰਨ ਦੀ ਕੋਸ਼ਿਸ਼ ਕੀਤੀ ਹੈ, ਵੋਟ ਸੁਧਾਈ ਐਸ ਆਈ ਆਰ। ਕਹਿੰਦਾ ਇਲੈਕਸ਼ਨ ਕਮਿਸ਼ਨ ਤੇ ਕੇਂਦਰ ਇਸ ਤਰਕ ਤੋਂ ਸਹਿਮਤੀ ਨਹੀਂ ਜਤਾ ਸਕਦੇ ਕਿ ਗੈਰ ਕਾਨੂੰਨੀ ਨਾਗਰਿਕਾਂ ਨੂੰ ਵੋਟ ਦੇਣ ਦਾ ਅਧਿਕਾਰ ਹੈ। ਉਹ ਕਹਿੰਦੇ ਕਿ ਇਹ ਵਾਜਬ ਤਰੀਕਾ ਨਹੀਂ ਹੈ, ਇਹ ਵੋਟ ਸੁਧਾਈ ਹੋ ਜਾਂਦੀ ਸਹੀ ਤਰੀਕੇ ਨਾਲ ਤਾਂ ਚੰਗੀ ਗੱਲ ਹੈ ਕਿ ਘੱਟੋ ਘੱਟ ਜਿਹੜੇ ਨਾਗਰਿਕ ਨਹੀਂ ਹੈਗੇ ਉਹਨਾਂ ਦੀ ਵੋਟ ਨਹੀਂ ਹੋਣੀ ਚਾਹੀਦੀ, ਪਰ ਜਿਹੜੇ ਹੈਗੇ ਉਹਨਾਂ ਦੀ ਵੋਟ ਤਾਂ ਹੋਣੀ ਚਾਹੀਦੀ ਹੈ। ਪਰ ਅਸਲ ਵਿੱਚ ਐਸ ਆਈ ਆਰ ਇੱਕ ਅਜਿਹੇ ਮੁਹਿੰਮ ਦੇ ਵਿੱਚ ਕਹਿੰਦੇ ਬਦਲ ਗਈ ਜੋ ਉਹਨਾਂ ਭਾਈਚਾਰਿਆਂ ਨੂੰ, ਉਹਨਾਂ ਵੋਟਰਾਂ ਨੂੰ, ਉਹਨਾਂ ਨੂੰ ਅਧਿਕਾਰ ਉਹਨਾਂ ਦੇ ਖੋਹਣ ਤੱਕ ਚਲੀ ਗਈ ਜਿਹੜੇ ਇੱਕ ਖਾਸ ਕਰਕੇ ਇੱਕ ਧਿਰ ਨੂੰ ਨਹੀਂ ਪੈ ਰਹੇ। ਕਹਿੰਦੇ ਇਹ ਅੰਦੇਸ਼ਾ ਬਣ ਗਿਆ ਵੋਟ ਸੁਧਾਈ ਦਾ ਕਿ ਉਹਨਾਂ ਤੋਂ ਵੋਟ ਅਧਿਕਾਰ ਖੋਹਿਆ ਜਾ ਰਿਹਾ ਕਿ ਜਿਹੜੇ ਇੱਕ ਤੈਅ ਪਾਰਟੀ ਨੂੰ, ਤੈਅ ਧਿਰ ਨੂੰ ਵੋਟ ਨਹੀਂ ਪਾਉਂਦੇ, ਉਹਨਾਂ ਦੇ ਖਿਲਾਫ ਭੁਗਤਦੇ ਨੇ ਤਾਂ ਉਹਨਾਂ ਦੀ ਵੋਟਾਂ ਹੀ ਕੱਟ ਦਿਓ, ਜੋ ਸੱਤਾ ਦੇ ਉਲਟ ਭੁਗਤਦੇ ਨੇ ਉਹਨਾਂ ਦੀ ਵੋਟਾਂ ਹੀ ਕੱਟ ਦਿਓ। ਕਹਿੰਦੇ ਇਹ ਜਦੋਂ ਸੰਦੇਸ਼ ਚਲਾ ਗਿਆ ਤੇ ਫਿਰ ਤੁਹਾਡੀ ਭਰੋਸੇਯੋਗਤਾ ਸਰਕਾਰ ਦੀ ਵੀ ਤੇ ਚੋਣ ਕਮਿਸ਼ਨ ਦੀ ਵੀ ਗਈ।
ਕਹਿੰਦੇ ਦੁਨੀਆ ਭਰ ਦੇ ਵਿੱਚ ਲੋਕਤੰਤਰਕ ਗਿਰਾਵਟ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਜੁੜਿਆ ਮਾਮਲਾ ਹੈ। ਇਹ ਦੁਨੀਆ ਭਰ 'ਚ ਸੁਨੇਹਾ ਜਾਂਦਾ ਇਹਦਾ। ਫਿਰ ਲੋਕਤੰਤਰਕ ਗਿਰਾਵਟ ਦਾ ਇਹ ਤੋਂ ਬੜਾ ਦ੍ਰਿਸ਼ ਕਹਿੰਦੇ ਹੋਰ ਕੀ ਹੋਊਗਾ ਜੇ ਇਹ ਤਰੀਕਾ ਕਾਰ ਅਪਣਾਉਂਦੇ ਹੋ। ਇਹ ਗਿਰਾਵਟ ਤਦ ਸ਼ੁਰੂ ਹੁੰਦੀ ਹੈ ਜਦੋਂ ਕਹਿੰਦੇ ਜੀ ਸਾਡੀਆਂ ਸੁਤੰਤਰ ਸੰਸਥਾਵਾਂ, ਜਿਹੜੀਆਂ ਖੁਦ ਮੁਖਤਿਆਰ ਸੰਸਥਾਵਾਂ ਨੇ, ਚਾਹੇ ਸਾਡਾ ਜੁਡੀਸ਼ੀਅਲ ਅਦਾਲਤੀ ਪ੍ਰਕਿਰਿਆ ਹੋਵੇ, ਚਾਹੇ ਚੋਣ ਕਮਿਸ਼ਨ ਹੋਵੇ, ਚਾਹੇ ਖੁਫੀਆ ਏਜੰਸੀਆਂ ਹੋਣ, ਚਾਹੇ ਟੈਕਸ ਵਿਭਾਗ ਹੋਵੇ, ਚਾਹੇ ਕੇਂਦਰੀ ਸਾਡੇ ਬੈਂਕ ਹੋਣ, ਹੈ ਨਾ, ਚਾਹੇ ਮੀਡੀਆ ਹੋਵੇ, ਚਾਹੇ ਯੂਨੀਵਰਸਿਟੀਆਂ ਹੋਣ, ਉਹਨਾਂ ਦੀਆਂ ਸ਼ਕਤੀਆਂ ਨੂੰ, ਉਹਨਾਂ ਦੀਆਂ ਤਾਕਤਾਂ ਨੂੰ, ਉਹਨਾਂ ਦੇ ਫੈਸਲੇ ਲੈਣ ਦੇ ਅਧਿਕਾਰਾਂ ਨੂੰ ਤਹਿਸ ਨਹਿਸ ਕਰਕੇ ਉਹਨਾਂ ਦਾ ਕੇਂਦਰੀਕਰਨ ਕੀਤਾ ਜਾਂਦਾ। ਜਦੋਂ ਸੱਤਾਕਰਨ ਕੀਤਾ ਜਾਂਦਾ, ਜਦੋਂ ਸਿਆਸੀ ਜਮਾਤ ਉਹਨਾਂ ਦੇ ਕੰਟਰੋਲ ਆਪਣੇ 'ਚ ਲੈ ਲੈਂਦੀ ਹੈ, ਆਪਣੇ ਹੱਥ 'ਚ ਲੈ ਲੈਂਦੀ ਹੈ, ਫਿਰ ਇਹ ਸਾਰੀ ਗਿਰਾਵਟ ਲੋਕਤੰਤਰ ਦੀ ਗਿਰਾਵਟ ਸਾਬਤ ਹੁੰਦੀ ਹੈ। ਉਹ ਕਹਿੰਦੇ ਕਿ ਇਹ ਮੌਕਾ ਹੈ, ਇਸ ਮੌਕੇ ਕਿ ਇਹਨਾਂ ਦੀਆਂ ਸੰਸਥਾਵਾਂ ਦੀਆਂ ਸ਼ਕਤੀਆਂ ਨੂੰ ਬਹਾਲ ਕੀਤਾ ਜਾਵੇ, ਉਹਨਾਂ ਨੂੰ ਖੁਦ ਮੁਖਤਿਆਰੀ ਦਿੱਤੀ ਜਾਵੇ, ਲੋਕ ਆਪਣੀ ਵੋਟ ਦਾ ਅਧਿਕਾਰ ਆਪਣੀ ਇੱਛਾ ਅਨੁਸਾਰ ਕਰਨ, ਸੱਤਾ 'ਚ ਕੋਈ ਆਵੇ ਕੋਈ ਜਾਵੇ ਇਹ ਨਹੀਂ। ਜੇ ਲੋਕਤੰਤਰ ਬਹਾਲ ਹੁੰਦਾ ਤਾਂ ਮੁਲਕ ਤਰੱਕੀ ਵੱਧ ਕਰਦਾ ਹੈ। ਪਰ ਇੱਥੇ ਬਿਹਾਰ ਦੀਆਂ ਚੋਣਾਂ ਨੇ ਸਵਾਲ ਲਿਆ ਖੜ੍ਹਾ ਕੀਤਾ ਕਿ ਇਹ ਚੋਣਾਂ ਲੋਕਤੰਤਰ ਦੀ ਗਿਰਾਵਟ ਨੂੰ ਹੋਰ ਡੂੰਘੇ ਖੂਹ 'ਚ ਲੈ ਡਿੱਗਣਗੀਆਂ ਜਾਂ ਉਹਨਾਂ 'ਤੇ ਰੋਕ ਲਾਉਣਗੀਆਂ। ਇਹਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਜਦੋਂ ਚੌਦਾਂ ਤਰੀਕ ਨੂੰ ਨਤੀਜੇ ਆਏ। HarmeetSinghPathanmajra, ਸਨੌਰ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦਾ ਐਮਐਲਏ, ਰਿਸ਼ਤੇਦਾਰੀ 'ਚ ਸਰਕਾਰ ਦਾ ਫੁੱਫੜ, ਮਤਲਬ ਮੁੱਖ ਮੰਤਰੀ bhagwant mann ਹੋਰਾਂ ਦੀ ਧਰਮ ਪਤਨੀ ਦਾ ਰਿਸ਼ਤੇ 'ਚ ਫੁੱਫੜ, ਤੇ ਉਹਨੂੰ ਪੁਲਿਸ ਭਾਲਦੀ ਫਿਰਦੀ ਹੈ, ਚਿਰਾਂ ਤੋਂ ਉਹਦੀ ਭਾਲ ਜਾਰੀ ਹੈ, ਛਾਪੇਮਾਰੀ ਕਰ ਰਹੇ ਜੀ, ਕਹਿੰਦੇ ਲੱਭ ਨਹੀਂ ਰਿਹਾ। ਸਵਾਲ ਇਹ ਹੈ ਕਿ ਹੁਣ ਲੁੱਕ ਆਊਟ ਨੋਟਿਸ ਜਾਰੀ ਕੀਤਾ, ਇੰਨੇ ਦਿਨ ਇੰਤਜ਼ਾਰ ਕੀਤਾ ਇਸ ਲਈ ਕਿ ਉਹਨੂੰ ਵਿਦੇਸ਼ ਲੰਘ ਦਿੱਤਾ ਜਾਣਾ ਜਾਵੇ। ਕਹਿਣ ਵਾਲੇ ਤਾਂ ਕਹਿੰਦੇ ਜੀ ਉਹ ਪਹਿਲਾਂ ਹੀ ਨੇਪਾਲ ਰਾਹੀਂ ਟੱਪ ਗਿਆ, ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਜੀ ਕਿ ਕੇਂਦਰ ਨਾਲ ਉਹਦਾ ਰਾਬਤਾ ਹੋ ਗਿਆ, ਇਸ ਲਈ ਉੱਪਰੋਂ ਤਾੜਨਾ ਆ ਗਈ, ਹੁਣ ਤਾਂ ਸਰਕਾਰ ਨੇ ਫੜਨਾ ਨਹੀਂ, ਸਿਰਫ ਗੋਬਰ ਤੋਂ ਮਿੱਟੀ ਝਾੜੀ ਜਾ ਰਹੀ ਹੈ। ਮਤਲਬ ਬਲਾਤਕਾਰੀ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਉੱਤੇ ਪਰਚਾ ਦਰਜ ਹੈ ਤੇ ਉਹ ਭਗੌੜਾ ਹੈ, ਸਰਕਾਰ ਉਹਨੂੰ ਭਾਲਦੀ ਫਿਰਦੀ ਹੈ, ਪਰ ਅਦਾਲਤ 'ਚ ਸਾਬਤ ਹੋਣਾ ਦੋਸ਼ ਸੱਚੇ ਨੇ ਜਾਂ ਝੂਠੇ ਨੇ। ਪਰ ਕੀ ਪੁਲਿਸ ਇਸ ਸਥਿਤੀ 'ਚ ਹੈ ਕਿ ਲੱਭੇ ਨਾ ਸਕੇ, ਇੱਕ ਐਮਐਲਏ ਨੂੰ ਵੀ ਨਾ ਲੱਭ ਸਕੇ? ਉਹ ਪੰਜਾਬ ਤੋਂ ਨਿਕਲ ਕੇ ਹਰਿਆਣਾ, ਹਰਿਆਣਾ ਤੋਂ ਨਿਕਲ ਕੇ ਦੇਸ਼ ਦੀ ਸਰਹੱਦ ਟੱਪ ਕੇ ਦੂਸਰੇ ਦੇਸ਼, ਦੂਸਰੇ ਦੇਸ਼ ਤੋਂ ਜਹਾਜ਼ ਚੜ੍ਹ ਕੇ ਵਿਦੇਸ਼, ਕੀ ਸੱਚਮੁੱਚ ਇਹ ਸਥਿਤੀ ਹੈ? ਜੇ ਨਹੀਂ ਹੈ ਤੇ ਇਹਨਾਂ ਨੂੰ ਲੱਗਦਾ ਸੀ ਕਿ ਉਹ ਵਿਦੇਸ਼ ਭੱਜ ਸਕਦਾ, ਫਿਰ ਜਿੱਦਣ ਉਹ ਹਰਿਆਣੇ ਚੋਂ ਨਿਕਲੇ ਉਦਣ ਹੀ ਲੁੱਕ ਆਊਟ ਨੋਟਿਸ ਕਿਉਂ ਨਹੀਂ?
ਕਹਿੰਦੇ ਜੀ ਬਲਾਤਕਾਰ ਮਾਮਲੇ ਦੇ ਵਿੱਚ ਕਈ ਮਹੀਨਿਆਂ ਤੋਂ ਭਗੌੜੇ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ ਪੁਲਿਸ ਨੇ ਲੁੱਕਆਊਟ ਨੋਟਿਸ ਜਾਰੀ ਕੀਤਾ। ਕਾਰਨ ਇਹ ਦੱਸਿਆ, ਕਹਿੰਦੇ ਜੀ ਸਾਨੂੰ ਸ਼ੰਕਾ ਹੈ ਜੀ ਉਹ ਦੇਸ਼ ਛੱਡ ਕੇ ਭੱਜ ਸਕਦਾ। ਮਤਲਬ ਹੁਣ ਸ਼ੰਕਾ ਹੋਈ ਹੈ, ਹੁਣ ਸੰਭਾਵਨਾ ਹੋਈ ਹੈ ਕਿ ਜੀ ਉਹ ਵਿਦੇਸ਼ ਭੱਜ ਸਕਦਾ, ਇਸ ਲਈ ਕਹਿੰਦੇ ਜੀ ਅਸੀਂ ਨੋਟਿਸ ਜਾਰੀ ਕੀਤਾ। ਕਮਾਲ ਆ ਵੀ ਤੁਹਾਡਾ ਕੰਮ। ਹੁਣ ਇਸ ਸਾਰੇ ਮਸਲੇ ਦੇ ਉੱਤੇ ਬੱਤੀ ਬੰਦਿਆਂ ਦੇ ਖਿਲਾਫ ਇੱਕ ਕੇਸ ਦਰਜ ਹੈ, ਜਿਨ੍ਹਾਂ 'ਚ ਕਹਿੰਦੇ ਜੀ ਹਰਮੀਤ ਸਿੰਘ ਪਠਾਨਮਾਜਰਾ ਨੂੰ ਲੁਕਾਉਣ ਦਾ, ਭਜਾਉਣ ਦਾ ਦੋਸ਼ ਹੈ। ਉਹ 'ਚ ਹਰਮੀਤ ਸਿੰਘ ਪਠਾਨਮਾਜਰੇ ਦਾ ਮੁੰਡਾ ਵੀ ਹੈ, ਉਹਨਾਂ ਦੇ ਹੋਰ ਨੇੜਲੇ ਵੀ ਨੇ, ਰਿਸ਼ਤੇਦਾਰ ਵੀ ਨੇ, ਸਾਢੂ ਵੀ ਹੈ, ਹੋਰ ਰਿਸ਼ਤੇਦਾਰ ਵੀ ਨੇ, ਹੈ ਨਾ। ਉਹਨਾਂ ਸਾਰਿਆਂ ਦੇ ਉੱਤੇ ਪਠਾਨਮਾਜਰੇ ਨੂੰ ਲੁਕਾਉਣ ਦਾ ਤੇ ਭਜਾਉਣ ਦਾ, ਹੈ ਨਾ, ਇਹ ਦੋਸ਼ ਦੇ ਤਹਿਤ ਪੁਲਿਸ ਨੇ ਪਰਚਾ ਦਰਜ ਕੀਤਾ ਹੋਇਆ। ਤੇ ਕਹਿੰਦੇ ਜੀ ਪੁਲਿਸ ਸਰਕਾਰੀ ਰਿਹਾਇਸ਼ ਤੋਂ ਲੈ ਕੇ ਘਰ, ਬੱਸ ਅੱਡੇ, ਰੇਲਵੇ ਸਟੇਸ਼ਨ, ਉਹਨਾਂ ਥਾਵਾਂ ਤੇ ਪੋਸਟਰ ਵੀ ਲਾ ਰਹੀ ਹੈ ਤੇ ਜਿਹੜੇ ਜਿਹੜੇ ਟਿਕਾਣੇ ਨੂੰ ਲੱਗਦਾ ਉੱਥੇ ਛਾਪੇ ਵੀ ਮਾਰ ਰਹੀ ਹੈ, ਪਰ ਜੀ ਪਠਾਨਮਾਜਰਾ ਮਿਲ ਨਹੀਂ ਰਿਹਾ। ਹੁਣ ਇਹ ਰਾਜਨੀਤਿਕ ਉਹਦਾ ਸਮਝੌਤਾ ਕਿਸੇ ਹੋਰ ਪਾਸੇ ਹੋ ਗਿਆ ਤਾਂ ਨਹੀਂ ਮਿਲ ਰਿਹਾ, ਸਰਕਾਰ ਦੀ ਕਮਜ਼ੋਰੀ ਹੋ ਗਈ, ਸਰਕਾਰ ਨਾਲ ਹੀ ਸਮਝੌਤਾ ਹੋ ਗਿਆ ਤਾਂ ਨਹੀਂ ਮਿਲ ਰਿਹਾ, ਜਾਂ ਇਹ ਕੇਸ ਰਾਜਨੀਤੀ ਤੋਂ ਪ੍ਰੇਰਿਤ ਹੈ। ਕਿੰਨੇ ਸਵਾਲ ਅਜੇ ਜਿਉਂਦੇ ਤਿਉਂ ਖੜੇ ਨੇ ਜਦੋਂ ਤੱਕ ਅਦਾਲਤੀ ਪ੍ਰਕਿਰਿਆ 'ਚ ਅੱਗੇ ਨਹੀਂ ਵਧਦੇ। ਪਰ ਆ ਇੱਕ ਹੁਣ ਮਹੀਨਿਆਂ ਬੱਧੀ ਜਾ ਕੇ ਲੁੱਕਆਊਟ ਨੋਟਿਸ ਜਾਰੀ ਕਰਕੇ ਜੀ ਸਾਨੂੰ ਖਦਸ਼ਾ ਉਹ ਬਾਹਰ ਭੱਜੂਗਾ, ਮਤਲਬ ਇੰਨੇ ਮਹੀਨੇ ਨਹੀਂ ਭੱਜ ਸਕਦਾ ਸੀ, ਹੁਣ ਭੱਜੂਗਾ। ਸੋ ਇਹਨੇ ਇੱਕ ਨਵਾਂ ਸਰਕਾਰੀ ਸਿਸਟਮ ਤੇ ਸਵਾਲ ਜ਼ਰੂਰ ਖੜਾ ਕੀਤਾ ਕਿ ਕੀ ਹੋਣ ਜਾ ਰਿਹਾ। ਚਲੋ ਸਰਕਾਰੀ ਸਿਸਟਮ ਤਾਂ ਚੱਲਦਾ ਹੀ ਵੱਖਰੇ ਤਰੀਕੇ ਨਾਲ ਹੈ। ਇੱਕ ਹੋਰ ਪਹਿਲੂ ਹੈ ਜਨਾਬ, ਕੱਲ ਇੱਕ ਟੀਮ ਆਉਂਦੀ ਹੈ ਕੇਂਦਰ ਦੀ ਪੰਜਾਬ ਆਯੁਸ਼ਮਾਨ ਜਿਹੜਾ ਉਹ ਯੋਜਨਾ ਹੈ ਨਰਿੰਦਰ ਮੋਦੀ ਹੋਰਾਂ ਦੀ ਸਿਹਤ ਕੇਂਦਰਾਂ ਦੇ ਹਵਾਲੇ ਨਾਲ। ਪਹਿਲਾਂ ਵੀ ਪੇਚਾ ਫਸਿਆ ਸੀ, ਫਿਰ ਪੇਚਾ ਫਸ ਗਿਆ। ਕਹਿੰਦੇ ਜਦੋਂ ਪੰਜਾਬ ਸਰਕਾਰ ਨੂੰ ਪਤਾ ਲੱਗਿਆ ਉਹਨਾਂ ਦੀ ਟੀਮ ਸਿਹਤ ਕੇਂਦਰਾਂ ਦਾ ਦੌਰਾ ਕਰ ਰਹੀ ਆ, ਫਟਾਫਟ ਮੁੱਖ ਮੰਤਰੀ bhagwant mann ਵਾਲਾ ਬੋਰਡ ਉਤਾਰਿਆ ਬਾਈ, ਫੋਟੋ ਲੱਗਿਆ, ਫੱਟਾ ਉਤਾਰ ਕੇ ਲੁਕੋ ਕੇ ਪਿੱਛੇ ਰੱਖਤਾ ਕਿ ਜੋ ਦੌਰਾ ਕਰਕੇ ਜਾਣ ਤਾਂ ਉਹਨਾਂ ਨੂੰ ਲੱਗੇ ਆਯੁਸ਼ਮਾਨ ਯੋਜਨਾ ਤਹਿਤ ਕਿਤੇ ਸਾਡਾ ਫੰਡ ਨਾ ਰੁਕ ਜਾਵੇ, ਗ੍ਰਾਂਟ ਆਉਣੀ ਨਾ ਰੁਕ ਜਾਵੇ। ਕੇਂਦਰ ਦਾ ਵੀ ਹਾਲ ਇਹੀ ਹੈ ਕਿ ਫੰਡ ਤਾਂ ਦੇਵਾਂਗੇ ਜੇ ਸਾਡੀ ਯੋਜਨਾ ਦਾ ਨਾਂ ਲਿਖਿਆ। ਸਾਡੇ ਵਾਲੇ ਕਹਿੰਦੇ ਆ ਕਿ ਨਾਂ ਸਾਡਾ ਚਾਹੀਦਾ ਕਿਉਂਕਿ ਅਸੀਂ ਸੂਬੇ 'ਚ ਸਰਕਾਰ ਆ। ਇਹ ਫੱਟਿਆਂ ਦੀ ਲੜਾਈ, ਫੋਟੋਆਂ ਦੀ ਜਿਹੜੀ ਲੜਾਈ ਹੈ, ਉਹ ਕਿੱਥੇ ਲਿਆਈ ਸੂਬੇ ਨੂੰ? ਸਰਕਾਰਾਂ ਦਾ ਕੰਮ ਇਹਨਾਂ ਲੋਕਾਂ ਦੀ, ਆਪਣੇ ਵੋਟਰਾਂ ਦੀ, ਆਪਣੇ ਵਾਸੀਆਂ ਦੀ ਬਾਂਹ ਫੜਨਾ ਹੁੰਦਾ, ਪਰ ਨਾ ਤੁਸੀਂ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਹੋ, ਨਾ ਰੋਗੀਆਂ ਦੀ ਬਾਂਹ ਫੜ ਰਹੇ ਹੋ, ਨਾ ਪੰਜਾਬ ਦੀ ਬਾਂਹ ਫੜ ਰਹੇ ਹੋ। ਸਾਰੇ ਪਾਸੇ ਖੇਡ। ਆਰਟੀਓ ਦਫ਼ਤਰ ਨੂੰ ਤਾਲੇ ਵਾਲਾ ਖੇਡ ਜਾਰੀ ਹੈ ਨਾ, ਚੇਤੇ ਹੈ ਨਾ ਤੁਹਾਡੇ ਧਿਆਨ 'ਚ ਕਿ ਉਹ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਗਏ, ਲਓ ਜੀ ਮੈਂ ਆਰਟੀਓ ਦਫ਼ਤਰ ਨੂੰ ਤਾਲਾ ਲਾਤਾ। ਸਾਡੇ ਪੱਤਰਕਾਰ ਸਾਥੀ ਪਹੁੰਚ ਗਏ ਉੱਥੇ, ਕਹਿੰਦੇ ਭਾਈ ਜਿਹਨੂੰ ਤਾਲਾ ਲਾਇਆ ਉੱਥੇ ਤਾਂ ਸਿਰਫ ਪਰਚੀ ਕੱਟੀ ਜਾਂਦੀ ਸੀ ਚਲਾਨ ਚਲੂਣ ਵਾਲੀ, ਉਹ ਤਾਂ ਹਾਲ ਕਮਰਾ ਹੈ। ਆਰਟੀਓ ਦਫ਼ਤਰ ਤਾਂ ਸੱਜੇ ਪਾਸੇ ਇੱਧਰ ਬਣਿਆ ਹੋਇਆ ਜੀ, ਉਹ ਤਾਂ ਚੱਲਦਾ ਉਵੇਂ ਹੀ। ਕਹਿੰਦੇ ਜੀ ਉਹ ਤਾਂ ਬੰਦ ਹੀ ਨਹੀਂ ਹੋਇਆ, ਹੁਣ ਤਾਂ ਕੋਈ ਤਾਲਾ ਹੀ ਨਹੀਂ, ਉੱਥੇ ਆਰਟੀਓ ਵੀ ਬੈਠਦਾ, ਹੋਰ ਸਟਾਫ ਵੀ ਬੈਠਦਾ, ਉਹ ਸਾਰਾ ਕੁਝ। ਕਹਿੰਦੇ ਉਦਣ ਦੇ ਲਈ ਉਧਰੋਂ ਬੋਰਡ ਤਾਰ ਕੇ ਉਸ ਹਾਲ ਕਮਰੇ ਦੇ ਉੱਪਰ ਲਾ ਕੇ ਤਾਲਾ ਲਾਉਣ ਦਾ ਡਰਾਮਾ ਕੀਤਾ ਮੁੱਖ ਮੰਤਰੀ ਸਾਹਿਬ ਨੇ। ਮਤਲਬ ਕਿਤੇ ਬੋਰਡ ਲਾ ਕੇ ਤੁਸੀਂ ਡਰਾਮਾ ਕਰਦੇ ਹੋ, ਕਿਤੇ ਬੋਰਡ ਲਾਹ ਕੇ ਤੁਸੀਂ ਡਰਾਮਾ ਕਰਦੇ ਹੋ। ਲਾਉਣ ਤੇ ਲਾਹੁਣ ਦਾ ਹੀ ਡਰਾਮਾ ਹੁੰਦਾ ਤੁਹਾਨੂੰ, ਤਸਵੀਰਾਂ ਲਗਾ ਕੇ ਹੀ ਖੇਡ ਕਰਨੀ ਆਉਂਦੀ ਹੈ, ਤੋਂ ਉੱਪਰ ਕੁਛ ਨਹੀਂ।
ਸੋ ਇਹ ਇੰਜ ਪੰਜਾਬ ਦੀ ਜਨਤਾ ਦਾ, ਪੰਜਾਬ ਸੂਬੇ ਦਾ ਭਲਾ ਨਹੀਂ ਹੋਣਾ ਜਨਾਬ। ਤੁਸੀਂ ਤਾਂ ਦੂਜਿਆਂ ਨੂੰ ਕਹਿੰਦੇ ਸੀ ਕਿ ਪਤੀਲਿਆਂ ਤੇ ਫੋਟੋ, ਭਾਵੇਂ ਸਾਈਕਲਾਂ ਤੇ ਫੋਟੋ, ਐਂਬੂਲੈਂਸਾਂ ਤੇ ਫੋਟੋ, ਆਹ ਕਰੋਨਾ ਕਿੱਟਾਂ ਤੇ ਫੋਟੋ ਜੀ, ਇਹ ਮਾਂਜ ਦਿਓ ਪਤੀਲੇ। ਤੇ ਤੁਸੀਂ ਗੁਰਪੁਰਬ ਦੀਆਂ ਵਧਾਈਆਂ ਦੇਣ ਲੱਗੇ ਆ, ਬੋਰਡ ਸ਼ਹਿਰਾਂ ਕਸਬਿਆਂ ਚ ਲਾਉਂਦੇ ਆ, ਸ਼ਹੀਦੀ ਪੁਰਬ ਦੀਆਂ ਹੈਂ ਮਤਲਬ ਦਿਹਾੜਾ ਮਨਾਉਣ ਦੀ ਅਪੀਲ ਕਰਦੇ ਆ, ਉਹਦੇ ਤੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਕਰਾਵਾਂਗੇ, ਉਹਦੇ ਤੇ ਬੋਰਡੇ ਬੋਰਡ ਤੁਹਾਡੇ, ਫੱਟੇ ਹੀ ਫੱਟੇ, ਫੋਟੋ ਹੀ ਫੋਟੋ। ਮਤਲਬ ਆਪਣੇ ਆਪ ਨੂੰ ਤੁਸੀਂ ਕੁਰਬਾਨੀ ਦਾ ਪੁੰਜ ਦਿਖਾਈ ਜਾਂਦੇ ਹੋ। ਪਾਣੀਆਂ ਦਾ ਰਾਖਾ ਬਣ ਕੇ ਫੋਟੋਆਂ ਲਵਾ ਲੀਆਂ, ਬੋਰਡ ਲਵਾ ਲਏ, ਹੈਂ ਸ਼ਾਲ ਪਵਾ ਲਏ ਗਲਾਂ ਦੇ ਵਿੱਚ, ਤੇ ਪਾਣੀ ਅਗਲੇ ਲੁੱਟ ਕੇ ਲੈ ਜਾਈ ਜਾਂਦੇ ਨੇ। ਕੰਟਰੋਲ ਕੇਂਦਰ ਨੇ ਕਰ ਲਿਆ। ਕਰ ਕੀ ਰਹੇ ਹਾਂ ਅਸੀਂ? ਸਵਾਲ ਖੜਾ। ਚਲੋ ਜਾਂਦੇ ਜਾਂਦੇ ਇੱਕ ਹੋਰ ਅਹਿਮ ਖਬਰ ਦੇ ਉੱਤੇ ਗੌਰ ਕਰੀਏ। ਆਪਾਂ ਲੰਘੇ ਦਿਨੀ ਗੱਲ ਕਰਕੇ ਹਟੇ ਹਾਂ ਕਿ ਪੰਜਾਬ ਦੇ ਵਿੱਚ ਇਸ ਸਾਲ ਅਗਸਤ ਵੀਹ ਸੌ ਪੱਚੀ ਦੇ ਵਿੱਚ ਵੀਜ਼ੇ ਲਈ, ਕੈਨੇਡਾ ਦੇ ਵੀਜ਼ੇ ਲਈ ਜਿਹੜੀਆਂ ਐਪਲੀਕੇਸ਼ਨਾਂ ਲੱਗੀਆਂ, ਉਹਨਾਂ ਚੋਂ ਚੁਹੱਤਰ ਫੀਸਦੀ ਰੱਦ ਹੋਈਆਂ ਭਾਰਤੀਆਂ ਦੀਆਂ, ਜਿਨ੍ਹਾਂ 'ਚ ਵੱਡੀ ਗਿਣਤੀ 'ਚ ਪੰਜਾਬ ਤੇ ਹਰਿਆਣੇ ਦੇ ਬੱਚੇ ਵੀ ਸੀ। ਚੁਹੱਤਰ ਫੀਸਦੀ ਅਰਜ਼ੀਆਂ ਵੀਜ਼ੇ ਲਈ ਰੱਦ ਹੋਈਆਂ। ਮਾਮਲਾ ਇੱਥੇ ਨਹੀਂ ਰੁਕ ਰਿਹਾ ਜਨਾਬ। ਕੈਨੇਡਾ ਦੇ ਵਿੱਚੋਂ ਸੱਤ ਲੱਖ ਭਾਰਤੀਆਂ ਨੂੰ ਬਾਹਰ ਕੀਤਾ ਜਾ ਸਕਦਾ ਹੈ। ਸੱਤ ਲੱਖ ਭਾਰਤੀ ਜਲਦ ਕੈਨੇਡਾ ਛੱਡਣ ਲਈ ਮਜਬੂਰ ਹੋ ਸਕਦੇ ਨੇ, ਕਿਉਂਕਿ ਜਿਨ੍ਹਾਂ ਦੇ ਵੀਜ਼ਿਆਂ ਦੀ ਮੱਦ ਮੁੱਕਣ ਵਾਲੀ ਹੈ ਉਸ ਨੂੰ ਸ਼ਾਇਦ ਅੱਗੇ ਨਾ ਵਧਾਇਆ ਜਾਵੇ। ਉਹ 'ਚ ਖਾਸ ਕਰਕੇ ਸਟੂਡੈਂਟਾਂ ਦੇ ਲਈ, ਵਰਕ ਵੀਜ਼ੇ ਵਾਲਿਆਂ ਲਈ ਇਹ ਚੁਣੌਤੀ ਖੜ੍ਹੀ ਹੋ ਗਈ ਹੈ। ਇਹ ਖਬਰ ਮੇਰੇ ਸਾਹਮਣੇ ਹੈ ਜਿਹੜੀ ਦੱਸਦੀ ਹੈ ਕਿ ਕੈਨੇਡਾ ਆਪਣੇ ਵੀਜ਼ਾ ਕਾਨੂੰਨਾਂ ਦੇ ਵਿੱਚ ਜਿਵੇਂ ਵੱਡੇ ਬਦਲਾਅ ਕਰ ਰਿਹਾ, ਜਿਵੇਂ ਉਹ ਸਮੀਖਿਆ ਕਰ ਰਿਹਾ, ਇਸ ਦੇ ਅਨੁਸਾਰ ਕਹਿੰਦੇ ਵੀਜ਼ਾ ਖਤਮ ਹੋਣ ਤੋਂ ਬਾਅਦ ਕਰੀਬ ਸੱਤ ਲੱਖ ਲੋਕਾਂ ਨੂੰ ਕੈਨੇਡਾ ਛੱਡਣਾ ਪੈ ਸਕਦਾ। ਇਹ ਆਪਣੇ ਆਪ 'ਚ ਵੱਡਾ ਸਵਾਲ ਹੈ, ਸੱਤ ਲੱਖ ਭਾਰਤੀਆਂ। ਕਹਿੰਦੇ ਜੀ ਪੰਜਾਬੀ ਨੌਜਵਾਨ ਇਹਦੇ ਵਿੱਚ ਸਭ ਤੋਂ ਵੱਡੀ ਗਿਣਤੀ 'ਚ ਨੇ, ਜਿਨ੍ਹਾਂ 'ਚ ਸਭ ਤੋਂ ਜ਼ਿਆਦਾ ਸਾਡੇ ਵਿਦਿਆਰਥੀ ਨੇ, ਉਹਨਾਂ ਦੇ ਉੱਤੇ ਅਸਰ ਪੈਣਾ ਸਿੱਧਾ ਹੈ। ਕਹਿੰਦਾ ਜਿਨ੍ਹਾਂ ਕੋਲ ਟੈਂਪਰੇਰੀ ਵੀਜ਼ੇ ਨੇ, ਜਿਨ੍ਹਾਂ ਕੋਲ ਵਰਕ ਵੀਜ਼ੇ ਨੇ, ਜਿਨ੍ਹਾਂ ਕੋਲ ਸਟੱਡੀ ਵੀਜ਼ਿਆਂ ਤੋਂ ਬਾਅਦ ਹੈ ਉਹ ਪੱਕੇ ਹੋਣ ਦੇ ਲਈ ਅਜੇ ਨੌਕਰੀ ਪੇਸ਼ੇ ਵਾਲੀ ਪ੍ਰਕਿਰਿਆ 'ਚ ਨੇ, ਉਹ ਸਾਰਿਆਂ ਲਈ ਕਹਿੰਦੇ ਵੀਜ਼ੇ ਖਤਮ ਹੋਣ ਤੋਂ ਬਾਅਦ ਉਹਨਾਂ ਦੇ ਵੀਜ਼ੇ ਦੁਬਾਰਾ ਸ਼ਾਇਦ ਨਾ ਨਵਿਆਏ ਜਾਣ, ਇਸ ਲਈ ਉਹਨਾਂ ਨੂੰ ਤੋਰਿਆ ਜਾ ਸਕਦਾ ਹੈ। ਇਹ ਕੈਨੇਡਾ ਦੇ ਸੰਸਦ ਦੇ ਵਿੱਚ ਇਹ ਬਿੱਲ ਜੇ ਪਾਸ ਹੋ ਜਾਂਦਾ, ਬਿੱਲ ਆ ਗਿਆ ਕਹਿੰਦੇ ਹਾਂ, ਹਫ਼ਤੇ ਖੰਡ ਦੇ ਵਿੱਚ ਉਹਦੇ ਤੇ ਫੈਸਲਾ ਹੋ ਸਕਦਾ। ਜੇਕਰ ਇਹ ਪਾਸ ਹੋ ਗਿਆ ਤਾਂ ਉਸ ਤੋਂ ਬਾਅਦ ਅਗਲੀ ਵਾਰ ਇਹ ਵੀਜ਼ੇ ਨਹੀਂ ਵਧਣੇ ਤੇ ਸੱਤ ਲੱਖ ਦੇ ਕਰੀਬ ਭਾਰਤੀਆਂ ਦੀ ਛੁੱਟੀ ਹੋ ਸਕਦੀ। ਇੱਕ ਪਾਸੇ ਅਰਜ਼ੀਆਂ ਦੇ ਉੱਤੇ ਵੀਜ਼ੇ ਲੱਗ ਨਹੀਂ ਰਹੇ, ਅਰਜ਼ੀਆਂ ਰੱਦ ਹੋ ਰਹੀਆਂ ਵੀਜ਼ਾ ਅਪਲਾਈ ਵਾਲੀਆਂ, ਦੂਸਰੇ ਪਾਸੇ ਸੱਤ ਲੱਖ ਹੀ ਕੱਢ ਦਿੱਤੇ ਜਾਣੇ ਆ। ਉੱਧਰ ਅਮਰੀਕਾ ਦੇ ਵਿੱਚ ਜੋ ਪੇਚ ਫਸਿਆ ਹੈ ਨਾ, ਜਿਵੇਂ ਉੱਥੇ ਮਤਲਬ ਕਿ ਟਰੱਕ ਡਰਾਈਵਰਾਂ ਦੇ ਤੀਹ ਤੀਹ ਸਾਲ, ਚਾਲੀ ਸਾਲ ਪੁਰਾਣਿਆਂ ਦੇ ਵੀ ਸਿਰਫ ਇਹ ਜੀ ਕਿ ਅੰਗਰੇਜ਼ੀ ਨਹੀਂ ਆਉਂਦੀ, ਉਹਨਾਂ ਨੂੰ ਕੱਢਣ ਦੀ ਤੋਰਨ ਦੀ ਕਵਾਇਦ ਹੋਈ ਹੈ, ਉਸਨੇ ਕਈ ਸਵਾਲ ਖੜ੍ਹੇ ਕੀਤੇ।
ਸੋ ਇਹ ਸਭ ਦੇ ਵਿਚਾਲੇ ਬਸ ਸੁਖਾਵੀਂ ਖਬਰ ਇਹੀ ਹੈ ਕਿ ਮਮਦਾਨੀ ਨੇ ਨਿਊਯਾਰਕ ਦੇ ਵਿੱਚ ਟਰੰਪ ਦੇ ਕਿਲ੍ਹੇ 'ਚ ਸੰਨ੍ਹ ਲਾਤੀ ਹੈ। ਉਹ ਮੇਅਰ ਬਣੇ ਨੇ, ਪੰਜਾਬ ਨਾਲ ਰਿਸ਼ਤਾ ਉਸ ਪਰਿਵਾਰ ਦਾ, ਭਾਰਤੀ ਮੂਲ ਦੇ ਨੇ। ਸੋ ਇਸ ਲਈ ਮਮਦਾਨੀ ਨੇ ਜਿਵੇਂ ਸੰਨ੍ਹ ਲਾਈ ਹੈ ਟਰੰਪ ਦੇ ਲਈ, ਉੱਥੇ ਵੀ ਇਹਦਾ ਮਤਲਬ ਸਰਕਾਰ ਦੇ ਲਈ ਚੁਣੌਤੀ ਤਾਂ ਖੜ੍ਹੀ ਹੈ, ਪਰ ਆ ਭਾਰਤੀਆਂ ਦੇ ਲਈ ਵੱਡੀ ਚੁਣੌਤੀ ਹੈ ਜੀ। ਇਸ ਲਈ ਇਹ ਪਹਿਲੂ ਗੌਰ ਮੰਗਦਾ ਸੀ। ਬਹੁਤ ਬਹੁਤ ਸ਼ੁਕਰੀਆ।